ਆਮ ਆਦਮੀ ਪਾਰਟੀ ਲਗਾਤਾਰ ਹਰ ਵਾਰ ਕਬਜ਼ਾ ਕਰਦੀ ਹੈ ਵਿਧਾਨ ਸਭਾ ਦੇ ਉੱਤੇ, ਇੱਕ ਬੜੀ ਮਜ਼ਬੂਤੀ ਹੈ ਤੇ ਵੱਧ ਤੋਂ ਵੱਧ ਵਿਧਾਇਕ ਉਹਨਾਂ ਦੇ ਦਿੱਲੀ ਦੇ ਵਿੱਚ ਨੇ। ਤੇ ਦੂਜੇ ਪਾਸੇ ਭਾਜਪਾ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਵੀ ਭਾਜਪਾ ਇੱਕ ਵੱਖਰੀ ਤਰ੍ਹਾਂ ਦੀ ਰਣਨੀਤੀ ਘੜਦੀ ਹੈ, ਸਾਡੇ ਉਮੀਦਵਾਰਾਂ ਨੂੰ ਖਰੀਦਦੀ ਹੈ, 15-15 ਕਰੋੜ ਦੀ ਆਫਰ ਕਰਦੀ ਹੈ। ਅੱਜ ਵੀ ਇਲਜ਼ਾਮ ਲਗਾਏ ਗਏ ਨੇ। ਜੋ ਐਗਜ਼ਿਟ ਪੋਲ ਦਿਖਾ ਰਹੇ ਨੇ ਵੀ ਭਾਜਪਾ 55-50 ਸੀਟਾਂ ਤੋਂ ਪਲੱਸ ਚੱਲ ਰਹੀ ਹੈ, ਤਾਂ ਚਲੋ ਬਾਅਦ ਦੀ ਗੱਲ ਆ, ਕੱਲ੍ਹ ਸ਼ਾਮ ਨੂੰ ਸਾਰਾ ਕੁਝ ਕਲੀਅਰ ਹੋ ਜਾਏਗਾ ਕੌਣ ਅੱਗੇ ਹੈ ਕੌਣ ਪਿੱਛੇ ਹੈ। ਪਰ ਉਸ ਤੋਂ ਪਹਿਲਾਂ ਜਿੱਥੇ ਅਰਵਿੰਦ Kejriwal ਦਾ ਕਹਿਣਾ ਜੇ ਤੁਸੀਂ 50 ਜਾਂ 55 ਸੀਟਾਂ ਦੇ ਉੱਤੇ ਅੱਗੇ ਚੱਲ ਰਹੇ ਹੋ ਤਾਂ ਤੁਹਾਨੂੰ ਸਾਡੇ ਉਮੀਦਵਾਰ ਖਰੀਦਣ ਦੀ ਕੀ ਲੋੜ ਪੈਗੀ?
ਔਰ ਇਲੈਕਸ਼ਨਸ ਜਿਹੜੇ ਨੇ ਉਹ ਇੱਕ ਸਾਡੇ ਇੱਥੇ ਮਹਾਕੁੰਭ ਵਰਗਾ ਹੀ ਹੁੰਦਾ, ਜਿਵੇਂ ਇੱਕ ਮਹਾਕੁੰਭ ਲੱਗਿਆ ਹੋਇਆ ਉਸੇ ਤਰੀਕੇ ਦੇ ਨਾਲ ਜਿਹੜੇ ਇਲੈਕਸ਼ਨ ਨੇ ਸਾਡੇ ਇੱਥੇ ਹੁੰਦੇ ਆ।
ਜੀ।
ਦਿੱਲੀ ਦੀ ਗੱਲ ਹੈ ਕਿਉਂਕਿ ਰੱਸਾਕਸ਼ੀ ਬਹੁਤ ਜ਼ਿਆਦਾ ਚੱਲੀ ਹੈ ਇੱਥੇ, ਔਰ ਖਾਸ ਤੌਰ ਤੇ BJP ਨੂੰ ਹਮੇਸ਼ਾ ਘੇਰਦੀ ਰਹੀ ਹੈ ਆਮ ਆਦਮੀ ਪਾਰਟੀ।
ਜੀ।
ਪਰ ਜਿਵੇਂ ਕਹਿੰਦੇ ਨਾ ਜੀ, ਸਾਡੇ ਇੱਥੇ ਪੋਲਿਟਿਕਸ ਜਿਹੜੀ ਹੈਗੀ ਹੈ ਉਹ ਤਿੰਨ ਚੀਜ਼ਾਂ ਤੇ ਚੱਲਦੀ ਹੈ, 3M, money, ਤੇ ਇੱਕ ਤਾਂ ਪੈਸੇ ਦੀ ਗੱਲ ਹੁੰਦੀ ਹੈ, ਇੱਕ ਹੁੰਦੀ ਜਿਹੜੀ ਮੈਨ ਪਾਵਰ ਹੁੰਦੀ ਹੈ, ਇੱਕ ਮਸਲ ਪਾਵਰ ਹੁੰਦੀ ਹੈ।
ਜਿੱਥੇ ਆਮ ਆਦਮੀ ਪਾਰਟੀ ਲਗਾਤਾਰ ਦਾਅਵੇ ਕਰਦੀ ਹੁੰਦੀ ਹੈ ਚੋਣਾਂ ਦੇ ਵਿੱਚ, ਹੁਣ ਵੀ ਜਦੋਂ ਦਿੱਲੀ ਦੇ ਵਿੱਚ ਵੋਟਾਂ ਹੋਈਆਂ ਨੇ ਤਾਂ ਕਹਿੰਦੇ ਸੀ ਪੰਜਾਬ ਦੇ ਵਿੱਚ ਜਾ ਕੇ ਦੇਖੋ ਅਸੀਂ ਕਿੰਨੇ ਕੰਮ ਕੀਤੇ ਨੇ। ਜਦੋਂ ਪੰਜਾਬ ਦੇ ਵਿੱਚ ਵੋਟਾਂ ਹੁੰਦੀਆਂ ਨੇ ਉਹ ਕਹਿੰਦੇ ਦਿੱਲੀ ਦੇ ਵਿੱਚ ਜਾ ਕੇ ਦੇਖੋ ਅਸੀਂ ਕਿੰਨੇ ਕੰਮ ਕੀਤੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹੁਣ ਫਿਰ ਤੋਂ ਚੋਣਾਂ ਨੂੰ ਲੈ ਕੇ ਕੀ ਸਵਾਲ ਖੜੇ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਗਿਆ ਕਿ ਚੋਣ ਪ੍ਰਕਿਰਿਆ ਸਾਡੀ ਠੀਕ ਠਾਕ ਚੱਲ ਰਹੀ ਹੈ।
50 ਲੱਖ ਦਾ ਅੰਕੜਾ ਜਿਹੜਾ ਉਹ ਪਾਰ ਕਰ ਲੈਣਾ।
ਜੀ।
ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਬਾਰ-ਬਾਰ ਪ੍ਰੈਸ ਕਾਨਫਰੰਸਿਸ ਕਰਕੇ ਗੱਲਾਂ ਕੀਤੀਆਂ ਨੇ, ਦੱਸਿਆ ਸਾਰਾ। ਜਿਹੜੀਆਂ ਦੂਜੀਆਂ ਧਿਰਾਂ ਨੇ ਜਿਹੜੀਆਂ ਅਕਾਲੀ ਦਲ ਤੋਂ ਵੱਖ ਹੋਈਆਂ ਸੀ, ਉਹ ਹਜੇ ਵਖਰੇਵੇਂ 'ਚ ਹੀ ਚੱਲ ਰਹੀਆਂ ਨੇ।
ਵੱਖ ਹੋਏ ਨੇ।
ਉਹ ਕਹਿ ਰਹੀਆਂ ਨੇ ਕਿ ਖਾਸ ਕਰਕੇ ਉਹਦੇ 'ਚ ਬੜੀਆਂ ਸਾਰੀਆਂ ਗੱਲਾਂ ਆ ਰਹੀਆਂ।
ਵਡਾਲਾ ਸਾਹਿਬ
ਬਾਦਲ ਧੜਾ ਹੈਗਾ, ਉਹ ਕਹਿੰਦੇ ਕਿ ਅਸਲੀ ਤਾਂ ਇਹੀ ਹੈ, ਬਾਕੀ ਸਾਰੇ ਦੇ ਸਾਰੇ ਜਿਹੜੇ ਨੇ ਉਹਨਾਂ ਨੂੰ ਮੁੜ ਕੇ ਸਾਡੇ 'ਚ ਆਉਣਾ ਪੈਣਾ, ਕੋਈ ਹੋਰ ਤਰੀਕਾ ਨਹੀਂ ਹੈ।
ਜੀ। ਸਵਾਲ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਦੇ ਨੇ, ਉਹ ਤਾਂ ਤਿਆਰ ਨੇ ਆਉਣ ਨੂੰ। ਤੇ ਦੂਜੀ ਮੈਡਮ ਮਸਲਾ ਇਹ ਹੱਲ ਹੁੰਦਾ ਹੈ, ਤੁਸੀਂ 50 ਲੱਖ ਵੋਟਾਂ ਬਣਾ ਲਓਗੇ, 50 ਲੱਖ ਪਰਚੀਆਂ ਕੱਟ ਲਓਗੇ, ਪਰ ਵੋਟਾਂ 'ਚ ਕਿਵੇਂ ਕਨਵਰਟ ਕਰੋਗੇ?
ਇੱਕ ਵਾਰ ਤਾਂ ਸਾਬਕਾ ਲਵਾ ਬੈਠੇ ਨਾ, ਇੱਕ ਵਾਰ ਤਾਂ ਸਾਬਕਾ ਉਹਨਾਂ ਨਾਲ ਲੱਗ ਗਿਆ, ਕਿਉਂਕਿ ਇਸ ਟਾਈਮ ਤਾਂ ਭੁੰਦੜ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ ਨਾ।
ਹਲਵਾ ਬੈਠੇ। ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰੀਏ, ਜਦੋਂ ਆਮ ਆਦਮੀ ਪਾਰਟੀ ਦੇ ਵਿਆਹ ਹੋਏ ਸੀ, ਰਾਘਵ ਚੱਢਾ ਦੇ ਵਿਆਹ 'ਚ ਗਏ ਤਾਂ ਇਤਰਾਜ਼ ਖੜੇ ਹੋਏ ਸੀ ਜੀ, ਉਹ ਵੀ ਆਇਆ ਸੀ ਵੀ ਤੁਸੀਂ Jathedar ਹੋ ਕੌਮ ਦੇ।
ਬਿਲਕੁਲ ਉੱਥੇ ਵੀ ਇਤਰਾਜ਼ ਖੜੇ ਹੋਏ ਸੀਗੇ। ਔਰ ਐਦਾਂ ਹੀ ਹਰਨਾਮ ਧੁੰਮਾ ਨੇ ਪਿਛਲੇ ਦਿਨੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਲਈ ਸਪੋਰਟ ਦਿੱਤੀ ਹੈ, ਜਦੋਂ ਉਹਨਾਂ ਦਾ ਇੱਕ ਤਰ੍ਹਾਂ ਦਾ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ, ਤੇ ਉਹ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀਗਾ।
ਜੀ। ਸਟੇਟਮੈਂਟ, ਹਾਂਜੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਤੇ ਵੱਡੀਆਂ ਖਬਰਾਂ ਦੇ ਉੱਤੇ, ਦਿਨ ਭਰ ਦੀਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਿੰਦੂ ਸਿੰਘ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਮੈਮ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਬਹੁਤ ਬਹੁਤ ਧੰਨਵਾਦ।
ਜੀ। ਸੋ ਮੈਮ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਦਿੱਲੀ ਚੋਣਾਂ ਨੂੰ ਲੈ ਕੇ, ਜਿੱਥੇ ਆਮ ਆਦਮੀ ਪਾਰਟੀ ਲਗਾਤਾਰ ਹਰ ਵਾਰ ਕਬਜ਼ਾ ਕਰਦੀ ਹੈ ਵਿਧਾਨ ਸਭਾ ਦੇ ਉੱਤੇ, ਇੱਕ ਬੜੀ ਮਜ਼ਬੂਤੀ ਹੈ ਤੇ ਵੱਧ ਤੋਂ ਵੱਧ ਵਿਧਾਇਕ ਉਹਨਾਂ ਦੇ ਦਿੱਲੀ ਦੇ ਵਿੱਚ ਨੇ, ਤੇ ਦੂਜੇ ਪਾਸੇ ਭਾਜਪਾ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਵੀ ਭਾਜਪਾ ਇੱਕ ਵੱਖਰੀ ਤਰ੍ਹਾਂ ਦੀ ਰਣਨੀਤੀ ਘੜਦੀ ਹੈ, ਸਾਡੇ ਉਮੀਦਵਾਰਾਂ ਨੂੰ ਖਰੀਦਦੀ ਹੈ, 15-15 ਕਰੋੜ ਦੀ ਆਫਰ ਕਰਦੀ ਹੈ। ਅੱਜ ਵੀ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਅੱਜ 11:30 ਵਜੇ ਦੇ ਕਰੀਬ 70 ਦੇ ਉਮੀਦਵਾਰਾਂ ਦੇ ਨਾਲ ਅਰਵਿੰਦ Kejriwal ਦੀ ਮੁਲਾਕਾਤ ਹੋਈ ਹੈ ਤੇ ਮੁਲਾਕਾਤ ਤੋਂ ਬਾਅਦ ਕਿਹਾ ਗਿਆ ਕਿ 7 ਦੇ ਕਰੀਬ ਜਿਹੜੇ ਉਮੀਦਵਾਰਾਂ ਨੂੰ 15-15 ਕਰੋੜ ਦੀ ਆਫਰ ਕੀਤੀ ਗਈ ਹੈ ਤੇ ਭਾਜਪਾ ਲਗਾਤਾਰ ਫੋਨ ਕਰ ਰਹੀ ਹੈ ਵੀ ਸਾਡੇ ਕੋਲੇ ਆ ਜਾਓ। ਤੇ ਦੂਜੇ ਪਾਸੇ ਜੋ ਐਗਜ਼ਿਟ ਪੋਲ ਦਿਖਾ ਰਹੇ ਨੇ ਵੀ ਭਾਜਪਾ 55-50 ਸੀਟਾਂ ਤੋਂ ਪਲੱਸ ਚੱਲ ਰਹੀ ਹੈ। ਤਾਂ ਚਲੋ ਬਾਅਦ ਦੀ ਗੱਲ ਆ, ਕੱਲ੍ਹ ਸ਼ਾਮ ਨੂੰ ਸਾਰਾ ਕੁਝ ਕਲੀਅਰ ਹੋ ਜਾਏਗਾ, ਕੌਣ ਅੱਗੇ ਹੈ ਕੌਣ ਪਿੱਛੇ ਹੈ। ਪਰ ਉਸ ਤੋਂ ਪਹਿਲਾਂ ਜਿੱਥੇ ਅਰਵਿੰਦ Kejriwal ਦਾ ਕਹਿਣਾ ਜੇ ਤੁਸੀਂ 50 ਜਾਂ 55 ਸੀਟਾਂ ਦੇ ਉੱਤੇ ਅੱਗੇ ਚੱਲ ਰਹੇ ਹੋ ਤਾਂ ਤੁਹਾਨੂੰ ਸਾਡੇ ਉਮੀਦਵਾਰ ਖਰੀਦਣ ਦੀ ਕੀ ਲੋੜ ਪੈਗੀ ਜੀ?
ਜੀ ਬਲਵਿੰਦਰ, ਸਭ ਤੋਂ ਵੱਡੀ ਗੱਲ ਤਾਂ ਜਿਵੇਂ ਤੁਹਾਨੂੰ ਆਲਰੇਡੀ ਪਤਾ ਹੀ ਹੈ ਕਿ ਸਾਡੇ ਦੇਸ਼ ਦੇ ਵਿੱਚ ਨਾ ਜੀ ਸਿਆਸਤ ਜਿਹੜਾ ਉਹ ਹਮੇਸ਼ਾ ਸੈਂਟਰਲ ਜਿਹੜਾ ਹੈ ਨਾ ਉਹ ਪਲੇਟਫਾਰਮ ਲੈ ਕੇ ਰੱਖਦੀ ਹੈ, ਸੈਂਟਰ ਸਟੇਜ ਲੈ ਕੇ ਰੱਖਦੀ ਹੈ ਹਮੇਸ਼ਾ।
ਜੀ।
ਔਰ ਇਲੈਕਸ਼ਨਸ ਜਿਹੜੇ ਨੇ ਉਹ ਇੱਕ ਸਾਡੇ ਇੱਥੇ ਮਹਾਕੁੰਭ ਵਰਗਾ ਹੀ ਹੁੰਦਾ, ਜਿਵੇਂ ਇੱਕ ਮਹਾਕੁੰਭ ਲੱਗਿਆ ਹੋਇਆ ਉਸੇ ਤਰੀਕੇ ਦੇ ਨਾਲ ਜਿਹੜੇ ਇਲੈਕਸ਼ਨ ਨੇ ਸਾਡੇ ਇੱਥੇ ਹੁੰਦੇ ਆ।
ਜੀ।
ਤੇ ਜਿੱਥੋਂ ਤੱਕ ਦਿੱਲੀ ਦੀ ਗੱਲ ਹੈ, ਕਿਉਂਕਿ ਰੱਸਾਕਸ਼ੀ ਬਹੁਤ ਜ਼ਿਆਦਾ ਚੱਲੀ ਹੈ ਇੱਥੇ ਔਰ ਖਾਸ ਤੌਰ ਤੇ BJP ਨੂੰ ਹਮੇਸ਼ਾ ਘੇਰਦੀ ਰਹੀ ਹੈ ਆਮ ਆਦਮੀ ਪਾਰਟੀ।
ਜੀ।
ਬੇਸ਼ੱਕ ਆਮ ਆਦਮੀ ਪਾਰਟੀ ਨੇ ਉੱਥੇ ਸਰਕਾਰ ਬਣਾਈ, ਅਰਵਿੰਦ Kejriwal ਦੇ ਨਾਲ ਬਹੁਤ ਕੁਝ ਜੋ ਵੀ ਹਿਸਟਰੀ 'ਚ ਹੋਇਆ ਆਪਾਂ ਉਹਨੂੰ ਦੁਬਾਰਾ ਦੁਹਰਾਵਾਂਗੇ ਨਹੀਂ। ਸਰਕਾਰ ਬਣਾਈ, ਉਹਨਾਂ ਨੂੰ ਉਤਰਨਾ ਪਿਆ, ਜੇਲ੍ਹ ਜਾਣਾ ਪਿਆ, ਆਤਿਸ਼ੀ ਬਣੇ ਮੁੱਖ ਮੰਤਰੀ, ਸਾਰੀਆਂ ਚੀਜ਼ਾਂ ਹੋਈਆਂ।
ਜੀ।
ਪਰ ਹੁਣ ਜਿਹੜਾ ਫੇਰ ਇੱਕ ਵਾਰੀ ਖਾਸ ਕਰਕੇ ਐਲਜੀ ਦੇ ਦਬਦਬੇ ਦੀ ਗੱਲ ਹਮੇਸ਼ਾ ਦਿੱਲੀ ਆਉਂਦੀ ਹੈ, ਪਰ ਹੁਣ ਜਿਹੜੀ ਗੱਲ ਹੈ, ਹੁਣ ਸਵਾਲ ਇੱਥੇ ਆ ਕੇ ਖੜਾ ਹੋਇਆ ਹੈ ਕਿ ਕੀ ਤੀਸਰੀ ਵਾਰ ਹੈਟ੍ਰਿਕ ਬਣਾਏਗੀ ਆਮ ਆਦਮੀ ਪਾਰਟੀ ਜਾਂ BJP ਨੂੰ ਮੌਕਾ ਮਿਲੇਗਾ?
ਆਉਂਦੀ। ਜੀ।
ਕਿਉਂਕਿ BJP ਵੀ ਬਹੁਤ ਲੰਮੇ ਅਰਸੇ ਦੇ ਬਾਅਦ ਜਿਹੜਾ ਹੈਗਾ ਉਹ ਆਏਗੀ, ਜੇ ਆਈ ਤਾਂ। ਪਰ ਹਜੇ ਤੱਕ ਦੇ ਜਿਹੜੇ ਐਗਜ਼ਿਟ ਪੋਲ ਬੜੇ ਹੀ ਜ਼ਿਆਦਾ ਡਿਫਰੈਂਟ ਤਰੀਕੇ ਦੇ ਨਾਲ ਆਏ ਆ। ਐਗਜ਼ਿਟ ਪੋਲ ਦੇ ਵਿੱਚ ਹਜੇ ਤੱਕ ਜ਼ਿਆਦਾਤਰ ਝੁਕਾਅ ਜਿਹੜਾ ਹੈਗਾ ਉਹ BJP ਵੱਲ ਚੱਲ ਰਿਹਾ ਪਰ ਦੂਸਰੇ ਪਾਸੇ 70 ਸੀਟਾਂ ਨੇ ਔਰ ਕੈਪੀਟਲ ਹੈਗੀ ਹੈ, ਸਾਡੀ ਰਾਜਧਾਨੀ ਹੈਗੀ ਹੈ ਜਿਹੜੀ ਦਿੱਲੀ ਹੈਗੀ ਹੈ, ਤੇ ਇਸ ਕਰਕੇ ਸਭ ਦੀਆਂ ਨਿਗਾਹਾਂ ਕੱਲ੍ਹ ਤੇ ਜ਼ਰੂਰ ਬਣੀਆਂ ਹੋਈਆਂ ਨੇ।
ਜੀ।
ਪਰ ਹਾਲਾਤ ਇਹ ਨੇ ਕਿ ਜਿਸ ਤਰੀਕੇ ਦੇ ਨਾਲ ਐਗਜ਼ਿਟ ਪੋਲ ਦੇ ਅੰਕੜੇ ਆ ਰਹੇ ਨੇ, ਵੱਡੀ ਲੰਬੀ ਚੌੜੀ ਜਿਹੜੀ ਹੈ ਫੇਰਬਦਲ ਦਿਖਾਈ ਦੇ ਰਿਹਾ ਹੈ, ਉਸ ਤਰੀਕੇ ਦੇ ਨਾਲ ਕੀ ਹਾਲਾਤ ਹੋਣਗੇ।
ਜੀ।
ਪਰ ਇੱਥੇ ਇੱਕ ਕਾਂਗਰਸ ਨੂੰ ਆਪਾਂ ਭੁੱਲ ਰਹੇ ਹਾਂ ਕਿਤੇ ਨਾ ਕਿਤੇ।
ਜੀ।
ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਕਿਉਂਕਿ ਉਹਨਾਂ ਦਾ ਜੇ ਚੰਡੀਗੜ੍ਹ ਦੀ ਗੱਲ ਕਰੀਏ ਤੇ ਉੱਥੇ ਜਿਹੜਾ ਸੀਗਾ ਇਹਨਾਂ ਨੇ ਮੇਅਰ ਦੇ ਇਲੈਕਸ਼ਨ ਦੇ ਵਿੱਚ ਇਕੱਠੇ ਹੋ ਕੇ ਲੜਿਆ ਸੀ ਆਮ ਆਦਮੀ ਪਾਰਟੀ ਦੇ ਨਾਲ।
ਜੀ।
ਪਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਇੱਥੇ ਲਗਾਤਾਰ ਆਵਾਜ਼ਾਂ ਜਿਹੜੀਆਂ ਨੇ ਕਾਂਗਰਸ ਖੇਮੇ ਤੋਂ ਵੀ ਤੇ ਆਮ ਆਦਮੀ ਪਾਰਟੀ ਦੇ ਖੇਮੇ ਤੋਂ ਵੀ ਆਉਂਦੀਆਂ ਰਹੀਆਂ ਨੇ ਕਿ ਕਿਸੇ ਵੀ ਹਾਲ ਦੇ ਵਿੱਚ ਅਸੀਂ ਇਕੱਠੇ ਨਹੀਂ ਹੋਵਾਂਗੇ।
ਹੋਵਾਂਗੇ ਜੀ।
ਦਿੱਲੀ ਵੀ ਇਹੀ ਹੋਇਆ।
ਹੁਣ ਹਾਲਾਤ ਇਹ ਨੇ ਵੀ ਕਾਂਗਰਸ ਦੇ ਲੋਕ ਕਿੱਥੇ ਭੁਗਤੇ ਹੋਣਗੇ, ਉਹਨਾਂ ਦੇ ਵੋਟਰ ਕਿੱਧਰ ਭੁਗਤੇ ਹੋਣਗੇ। ਬਹੁਤ ਲੰਮੀ ਚੌੜੀ ਗੱਲ ਹੈ, 60% ਤੋਂ ਉੱਪਰ, ਪਰਸੈਂਟ ਤੋਂ ਉੱਪਰ ਮੇਰੇ ਖਿਆਲ ਉੱਥੇ VOTING ਹੋਈ ਹੈ।
VOTING ਹੋਈ ਹੈ ਜੀ।
ਤੇ ਉਹਦੇ ਬਾਅਦ ਜਿਹੜਾ ਮੇਨ ਪ੍ਰੋਬਲਮ ਦਿਖਾਈ ਦੇ ਰਹੀ ਹੈ ਕਿ ਰੱਸਾਕਸ਼ੀ ਕਿਸ ਤਰੀਕੇ ਦੀ ਹੋਏਗੀ, ਕਿਉਂਕਿ ਪਿਛਲੇ ਦਿਨੀ ਅਸੀਂ ਜਿਸ ਤਰੀਕੇ ਦੇ ਨਾਲ ਜਦੋਂ ਵੋਟਾਂ ਜਿਸ ਦਿਨ ਪਈਆਂ ਨੇ, ਉਸ ਦਿਨ ਇਲਜ਼ਾਮ ਤਰਾਸ਼ੀਆਂ ਵੀ ਬਹੁਤ ਜ਼ਿਆਦਾ ਹੋਈਆਂ ਨੇ। ਖਾਸ ਤੌਰ ਤੇ ਇਹ ਕਿਹਾ ਗਿਆ ਕਿ ਭਾਜਪਾ ਦੇ ਜਿਹੜੇ ਲੋਕ ਸੀਗੇ, ਜਗ੍ਹਾ ਜਗ੍ਹਾ ਤੇ ਆਏ, ਉਹਨਾਂ ਨੇ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੱਥੇ ਤੱਕ ਵੀ ਇਨਪੁਟਸ ਆ ਰਹੀਆਂ ਨੇ ਕਿ ਉਹਨਾਂ ਨੇ ਉੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਵਾਲੇ ਆਪਣੀਆਂ ਰੈਲੀਆਂ ਰੂਲੀਆਂ ਕਰਨ ਜਾਂਦੇ ਸੀ, ਉੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਲਿਓਰ ਕਰਨ ਵਾਸਤੇ, ਵੋਟਰਸ ਨੂੰ ਲਲਚਾਉਣ ਵਾਸਤੇ ਕਿਸੇ ਨਾ ਕਿਸੇ ਤਰੀਕੇ ਦੇ ਉੱਥੇ ਇੰਤਜ਼ਾਮ ਕਰ ਦਿੰਦੇ ਸੀਗੇ ਲੰਗਰ ਪ੍ਰਸ਼ਾਦੇ ਦੇ।
ਜੀ
ਉਹ ਗੱਲਾਂ ਆਉਂਦੀਆਂ ਰਹੀਆਂ, ਪਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਹੱਥ ਦੇ ਵਿੱਚ ਹੁੰਦਾ, ਪਰ ਬਹੁਤ ਜ਼ਿਆਦਾ ਟਸਲ ਖਿੱਚ ਧਰੂ ਐਵੇਂ ਦੀ ਵੀ ਰਹੀ ਹੈ। ਪਰ ਜਿਵੇਂ ਕਹਿੰਦੇ ਨਾ ਜੀ, ਸਾਡੇ ਇੱਥੇ ਪੋਲਿਟਿਕਸ ਜਿਹੜੀ ਹੈਗੀ ਹੈ ਉਹ ਤਿੰਨ ਚੀਜ਼ਾਂ ਤੇ ਚੱਲਦੀ ਹੈ, 3M, money, ਤੇ ਇੱਕ ਤਾਂ ਪੈਸੇ ਦੀ ਗੱਲ ਹੁੰਦੀ ਹੈ, ਇੱਕ ਹੁੰਦੀ ਜਿਹੜੀ ਮੈਨ ਪਾਵਰ ਹੁੰਦੀ ਹੈ, ਇੱਕ ਮਸਲ ਪਾਵਰ ਹੁੰਦੀ ਹੈ। ਤਿੰਨ ਦੀ ਗੱਲ ਜ਼ਿਆਦਾਤਰ ਕਰਦੇ ਆ। ਤਿੰਨੋਂ ਚੀਜ਼ਾਂ ਹਰ ਇਲੈਕਸ਼ਨ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਬਹੁਤ ਵੱਡਾ ਕੱਲ ਝਟਕਾ ਨਾ ਲੱਗੇ ਕਿਸੇ ਪਾਰਟੀ ਨੂੰ, ਇਹ ਦੇਖਣਾ ਪਏਗਾ, ਕਿਉਂਕਿ ਕੈਪੀਟਲ ਦੀ ਗੱਲ ਹੈ।
ਜੀ।
ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਔਰ ਦਿੱਲੀ ਦੇ ਵਿੱਚ ਸਿਰਫ ਦੋ ਜਗ੍ਹਾ ਤੇ ਉਹਨਾਂ ਦੀ ਆਪਣੀ ਸਰਕਾਰ ਹੈਗੀ ਹੈ। ਜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਤੋਂ ਦਿੱਲੀ ਹੱਥ ਚੋਂ ਚਲੇ ਜਾਂਦੀ ਹੈ, ਤਾਂ ਸਿਰਫ ਉਹਨਾਂ ਕੋਲ ਸਰਕਾਰ ਰਹਿ ਜਾਏਗੀ ਕਹਿਣ ਨੂੰ ਇੱਕ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ
ਤੇ ਉਹਦੇ ਬਾਅਦ ਜਿਸ ਤਰੀਕੇ ਦੇ ਨਾਲ ਉਹ ਪਾਰਟੀ ਆਈ ਹੈ, ਸਾਰੇ ਦੇਸ਼ ਦੇ ਵਿੱਚ ਫੈਲਣ ਦੀ ਗੱਲ ਕਰਦੀ ਹੈ, ਹਰਿਆਣਾ ਦੇ ਵਿੱਚ ਉਹਨਾਂ ਦੇ ਕੋਈ ਖਾਸ ਪੈਰ ਨਹੀਂ ਲੱਗੇ।
ਲੱਗੇ
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਦਾ ਭਵਿੱਖ ਹੋਏਗਾ, ਉਹ ਵੀ ਹਜੇ ਸਵਾਲ ਖੜੇ ਨੇ, ਕੱਲ ਉਹਦਾ ਨਿਤਾਰਾ ਹੋਣਾ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ ਹੈ, ਉਹ ਕਿਸ ਤਰੀਕੇ ਦੇ ਨਾਲ ਮੂਵ ਕਰਦੀ ਹੈ ਔਰ ਖਾਸ ਕਰਕੇ ਦਿੱਲੀ ਦੇ ਵਿੱਚ ਉਹ ਆਪਣਾ ਕਿਵੇਂ ਦਬਦਬਾ ਬਣਾਉਂਦੀ ਹੈ, ਇਹ ਕੱਲ ਜ਼ਰੂਰ ਦੇਖਣਾ ਪਏਗਾ। ਇੰਟਰਸਟਿੰਗ ਹੋਏਗਾ ਬਹੁਤ ਜ਼ਿਆਦਾ।
ਜੀ। ਸੋ ਜਿੱਥੇ ਆਮ ਆਦਮੀ ਪਾਰਟੀ ਲਗਾਤਾਰ ਦਾਅਵੇ ਕਰਦੀ ਹੁੰਦੀ ਹੈ ਚੋਣਾਂ ਦੇ ਵਿੱਚ, ਹੁਣ ਵੀ ਜਦੋਂ ਦਿੱਲੀ ਦੇ ਵਿੱਚ ਵੋਟਾਂ ਹੋਈਆਂ ਨੇ ਤਾਂ ਕਹਿੰਦੇ ਸੀ ਪੰਜਾਬ ਦੇ ਵਿੱਚ ਜਾ ਕੇ ਦੇਖੋ ਅਸੀਂ ਕਿੰਨੇ ਕੰਮ ਕੀਤੇ ਨੇ। ਜਦੋਂ ਪੰਜਾਬ ਦੇ ਵਿੱਚ ਵੋਟਾਂ ਹੁੰਦੀਆਂ ਨੇ, ਉਹ ਕਹਿੰਦੇ ਦਿੱਲੀ ਦੇ ਵਿੱਚ ਜਾ ਕੇ ਦੇਖੋ ਅਸੀਂ ਕਿੰਨੇ ਕੰਮ ਕੀਤੇ ਨੇ, ਕੀ ਹੋਇਆ ਦਿੱਲੀ ਦੇ ਵਿੱਚ, Kejriwal ਸਾਹਿਬ ਨੇ ਕੀਤਾ। ਚਲੋ ਦੇਖਦੇ ਹਾਂ ਜੀ ਕੱਲ੍ਹ ਤੋਂ ਬਾਅਦ ਹੁਣ ਸਰਕਾਰਾਂ ਕੀ ਕਹਿਣਗੀਆਂ। ਤੇ ਦੂਜੇ ਪਾਸੇ ਗੱਲ ਕਰਾਂਗੇ ਮੈਡਮ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹੁਣ ਫਿਰ ਤੋਂ ਚੋਣਾਂ ਨੂੰ ਲੈ ਕੇ ਕੀ ਸਵਾਲ ਖੜੇ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਗਿਆ ਕਿ ਚੋਣ ਪ੍ਰਕਿਰਿਆ ਸਾਡੀ ਠੀਕ ਠਾਕ ਚੱਲ ਰਹੀ ਹੈ ਜੀ।
ਜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ, ਖਾਸ ਕਰਕੇ ਹੁਣ ਜਿਹੜਾ ਉਹਨਾਂ ਦੀ ਦੁਬਾਰਾ ਮੁੜ ਚੋਣ ਹੋਣੀ ਹੈ, ਉਹਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਹੁਣ ਉਹਨਾਂ ਨੇ ਵੋਟਰ ਬਣਾਉਣੇ ਹੈਗੇ, ਉਸ ਤੇ ਬੜੀ ਟਸਲ ਹੋ ਰਹੀ ਹੈ ਵੋਟਰਸ ਬਣਾਉਣ ਦੀ ਗੱਲ ਤੇ।
ਜੀ।
ਔਰ ਜਿੱਥੋਂ ਤੱਕ ਵੋਟਰਾਂ ਦੀ ਗੱਲ ਕਰੀਏ, ਉਹ ਕਹਿੰਦੇ ਜੀ ਐਤਕੀ ਅਸੀਂ 50 ਲੱਖ ਦਾ ਅੰਕੜਾ ਜਿਹੜਾ ਉਹ ਪਾਰ ਕਰ ਲੈਣਾ।
ਜੀ।
ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਬਾਰ-ਬਾਰ ਪ੍ਰੈਸ ਕਾਨਫਰੰਸਿਸ ਕਰਕੇ ਗੱਲਾਂ ਕੀਤੀਆਂ ਨੇ, ਦੱਸਿਆ ਸਾਰਾ। ਪਰ ਉਸ ਦੇ ਬਾਅਦ ਜਿਹੜੀਆਂ ਦੂਜੀਆਂ ਧਿਰਾਂ ਨੇ, ਜਿਹੜੀਆਂ ਅਕਾਲੀ ਦਲ ਤੋਂ ਵੱਖ ਹੋਈਆਂ ਸੀ, ਉਹ ਹਜੇ ਵਖਰੇਵੇਂ 'ਚ ਹੀ ਚੱਲ ਰਹੀਆਂ ਨੇ।
ਵੱਖ ਹੋਏ ਨੇ
ਉਹ ਕਹਿ ਰਹੀਆਂ ਨੇ ਕਿ ਖਾਸ ਕਰਕੇ ਉਹਦੇ 'ਚ ਬੜੀਆਂ ਸਾਰੀਆਂ ਗੱਲਾਂ ਆ ਰਹੀਆਂ, ਹਾਂ, ਜਿਸ ਤਰੀਕੇ ਦੇ ਨਾਲ ਗੁਰਪ੍ਰਤਾਪ ਵਡਾਲਾ ਵੀ, ਔਰ ਉਹਦੇ ਵਿੱਚ ਫੇਕ ਵੋਟ ਬਣਾਉਣ ਦੀ ਵੀ ਗੱਲ ਆ ਰਹੀ ਹੈ, ਧਾਂਦਲੀਆਂ ਦੀਆਂ ਗੱਲਾਂ ਆ ਰਹੀਆਂ, ਬੜਾ ਚੀਜ਼ਾਂ ਦੀਆਂ ਗੱਲਾਂ ਆ ਰਹੀਆਂ ਨੇ ਉਹਦੇ ਵਿੱਚ ਲੈ ਕੇ, ਕਿਉਂਕਿ ਇਹ ਇੱਕ ਬੜਾ ਹੀ ਜ਼ਿਆਦਾ ਇੰਪੋਰਟੈਂਟ ਮਸਲਾ ਹੈਗਾ।
ਵਡਾਲਾ ਸਾਹਿਬ ਜੀ, ਜੀ।
ਪਰ ਹੁਣ ਗੱਲ ਉੱਥੇ ਖੜੀ ਹੁੰਦੀ ਕਿ ਅਕਾਲੀ ਦਲ ਦੀ ਜੇ ਗੱਲ ਕਰੀਏ, ਨਾਲ ਹੀ ਫਿਰ ਐਸਜੀਪੀਸੀ ਵੀ ਕਿਤੇ ਨਾ ਕਿਤੇ ਉਹਦੀ ਵੀ ਗੱਲ ਦੇਖਣਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਨਾ ਨਾ ਕਰਦੇ ਇਹਨਾਂ ਚੋਂ ਹੀ ਪਾਰਟੀਆਂ ਜਿਹੜੀਆਂ ਨੇ ਉਹ ਅਕਾਲੀ ਦਲ ਦੇ ਵੀ ਐਸਜੀਪੀਸੀ 'ਚ ਵੀ ਜਿਹੜੇ ਹੈਗੇ ਨੇ ਲੋਕ ਹੁੰਦੇ ਨੇ।
ਜੀ
ਹੁਣ ਅਕਾਲੀ ਕੌਣ ਹੈ, ਇਸ ਤੇ ਵੀ ਸਵਾਲ ਹੋ ਜਾਂਦਾ ਹੈ। ਬਹੁਤ ਸਾਰੀਆਂ ਗੱਲਾਂ ਨੇ, ਪਰ ਅਕਾਲੀ ਦਲ ਦਾ ਭਵਿੱਖ ਹਜੇ ਜਿਹੜਾ ਹੈ ਉਹ ਬਿਲਕੁਲ ਹੀ ਜਿਹੜਾ ਡੋਲਡਰਮ ਹੋਇਆ ਪਿਆ, ਕਹਿ ਸਕਦੇ ਹਾਂ ਹਵਾ 'ਚ ਲਟਕਿਆ ਹੋਇਆ, ਕਿਉਂਕਿ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਆਗੂਆਂ ਨੂੰ, ਖਾਸ ਕਰਕੇ ਜਿਹੜੇ ਹੁਣ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਹੋ ਚੁੱਕੇ, ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ, ਹੋਰ ਸਾਰਾ ਕੁਝ ਤਨਖਾਹਾਂ ਲੱਗੀਆਂ, ਉਸ ਹਿਸਾਬ ਦੇ ਨਾਲ ਅਕਾਲੀ ਦਲ ਹਜੇ ਇੱਕ ਜੱਦੋਜਹਿਦ 'ਚ ਜ਼ਰੂਰ ਹੈਗਾ।
ਜੀ
ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ, ਜਿਹੜਾ ਕਿ ਬਾਦਲ ਧੜਾ ਹੈਗਾ, ਉਹ ਕਹਿੰਦੇ ਕਿ ਅਸਲੀ ਤਾਂ ਇਹੀ ਹੈ, ਬਾਕੀ ਸਾਰੇ ਦੇ ਸਾਰੇ ਜਿਹੜੇ ਨੇ ਉਹਨਾਂ ਨੂੰ ਮੁੜ ਕੇ ਸਾਡੇ 'ਚ ਆਉਣਾ ਪੈਣਾ, ਕੋਈ ਹੋਰ ਤਰੀਕਾ ਨਹੀਂ ਹੈ।
ਜੀ
ਜੀ ਬਲਵਿੰਦਰ,
ਜੀ, ਉਹ ਤਾਂ ਮਨਵਾਉਣ ਨੂੰ ਤਿਆਰ ਨੇ, ਪਰ ਸਵਾਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਦੇ ਨੇ, ਉਹ ਤਾਂ ਤਿਆਰ ਨੇ ਆਉਣ ਨੂੰ। ਤੇ ਦੂਜੀ ਮੈਡਮ ਮਸਲਾ ਇਹ ਹੱਲ ਹੁੰਦਾ, ਤੁਸੀਂ 50 ਲੱਖ ਵੋਟਾਂ ਬਣਾ ਲਓਗੇ, 50 ਲੱਖ ਪਰਚੀਆਂ ਕੱਟ ਲਓਗੇ, ਪਰ ਵੋਟਾਂ 'ਚ ਕਿਵੇਂ ਕਨਵਰਟ ਕਰੋਗੇ?
ਇੱਕ ਵਾਰ ਤਾਂ ਸਾਬਕਾ ਲਵਾ ਬੈਠੇ ਨਾ, ਇੱਕ ਵਾਰ ਤਾਂ ਸਾਬਕਾ ਉਹਨਾਂ ਨਾਲ ਲੱਗ ਗਿਆ, ਕਿਉਂਕਿ ਇਸ ਟਾਈਮ ਤਾਂ ਭੁੰਦੜ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ ਨਾ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ, ਵਰਕਿੰਗ ਪ੍ਰੈਜ਼ੀਡੈਂਟ ਉਹ ਇਸ ਟਾਈਮ ਤੇ ਹੈਗੇ ਨੇ।
ਕਲਵਾ ਬੈਠੇ ਕਾਰਜਕਾਰੀ ਪ੍ਰਧਾਨ ਨੇ ਜੀ। ਜੀ,
ਪਰ ਉਹੀ ਬਿਲਕੁਲ ਠੀਕ ਗੱਲ ਹੈ ਤੁਹਾਡੀ ਵੀ ਤੁਸੀਂ ਵੋਟਾਂ ਬਣਾ ਸਕਦੇ ਹੋ, ਜਿਵੇਂ ਬਾਕੀ ਜਿਵੇਂ ਸਿਆਸੀ ਪਾਰਟੀਆਂ ਦੀਆਂ ਵੀ ਰੈਲੀਆਂ ਹੁੰਦੀਆਂ, ਕਿੱਡੇ ਕਿੱਡੇ ਇਕੱਠ ਦਿਖਾਈ ਦਿੰਦੇ ਆ, ਕੁਝ ਕਹਿੰਦੇ ਜੀ ਲੋਡ ਕਰਕੇ ਲਿਆਏ ਆ, ਕੁਝ ਕਿਵੇਂ, ਕੋਈ ਵੈਸੇ ਵੀ ਲੋਕ ਸੁਣਨ ਹੀ ਆ ਜਾਂਦੇ ਆ, ਕਿਉਂਕਿ ਲੋਕਾਂ ਨੂੰ ਸਾਡੇ ਇੱਥੇ ਇਹ ਵੀ ਹੈ ਨਾ ਕਿ ਸੁਣਨ ਦਾ ਬੜਾ ਚਸਕਾ ਹੈ, ਰੈਲੀਆਂ ਦੇ ਵਿੱਚ ਚਸਕਾ ਹੈ ਉਹਨਾਂ ਨੂੰ ਸੁਣਨ ਦਾ, ਆ ਜਾਂਦੇ, ਚਲੋ ਉਹ ਲੀਡਰ ਵੀ ਸੁਣ ਕੇ ਆਈ, ਉਹ ਵੀ ਸੁਣ ਕੇ ਆਈ ਹੈ, ਦੂਜੀਆਂ ਤੀਜੀਆਂ ਧਿਰਾਂ ਵੀ, ਉਹ 'ਚ ਕਈ ਵਾਰੀ ਕਾਂਗਰਸੀ ਵੀ ਬੈਠੇ ਹੁੰਦੇ ਆ ਜੇ ਅਕਾਲੀ ਦਲ ਦੀ ਰੈਲੀ ਹੈ, ਕਈ ਵਾਰੀ ਉਹ 'ਚ ਭਾਜਪਾਈ ਵੀ ਬੈਠੇ ਹੁੰਦੇ ਵੀ ਸੁਣੀਏ ਤਾਂ ਸਹੀ ਜਾ ਕੇ, ਹੈ ਨਾ, ਕੋਈ ਜ਼ਰੂਰੀ ਨਹੀਂ ਹੈ, ਪਰ ਉਹ ਕਨਵਰਟ ਹੁੰਦੀਆਂ ਵੋਟਾਂ 'ਚ ਜਾਂ ਨਹੀਂ, ਗੱਲ ਤਾਂ ਉਹ ਹੈ ਸਭ ਤੋਂ ਵੱਡੀ।
ਇਕੱਠ ਕਰ ਸਕਦੇ ਹੋ, ਪਰ ਵੋਟ 'ਚ ਕਿਵੇਂ ਕਨਵਰਟ ਕਰੋਗੇ ਜੀ? ਜੀ, ਚਸਕਾ ਜੀ। ਜੀ, ਬੈਠੇ ਹੁੰਦੇ ਨੇ। ਉਹ ਬਹੁਤ ਸਵਾਲ ਹੈ ਜੀ। ਜੀ, ਸੋ ਦੂਜੇ ਪਾਸੇ ਗੱਲ ਕਰਾਂ ਮੈਂ, ਦਮਦਮੀ ਟਕਸਾਲ ਦੇ ਮੁਖੀ ਨੇ ਜੀ ਹਰਨਾਮ ਸਿੰਘ ਧੁੰਬਾ, ਜੋ ਕਿ ਕੁੰਭ ਦੇ ਮੇਲੇ ਦੇ ਵਿੱਚ ਗਏ ਸੀ ਤੇ ਉਹਨਾਂ ਵੱਲੋਂ ਇਸ਼ਨਾਨ ਕੀਤਾ ਗਿਆ, ਤੇ ਸਿੱਖ ਜਿਹੜੀ ਜਥੇਬੰਦੀਆਂ ਨੇ ਜਾਂ ਸਿੱਖ ਨੇ ਉਹਨਾਂ ਦੇ ਵਿੱਚ ਰੋਸ ਸੀਗਾ ਵੀ ਤੁਸੀਂ ਕੁੰਭ ਦੇ ਮੇਲੇ ਦੇ ਵਿੱਚ ਜਾ ਰਹੇ ਹੋ ਤੇ ਇਸ਼ਨਾਨ ਕਰ ਰਹੇ ਹੋ। ਜੱਜ ਇਮਾਨ ਸਿੰਘ ਮਾਨ ਵੱਲੋਂ ਤਖਤ ਸ੍ਰੀ ਅਕਾਲ ਸਾਹਿਬ ਦੇ Jathedar ਨੂੰ ਰਘਬੀਰ ਸਿੰਘ ਉਹਨਾਂ ਨੂੰ ਇੱਕ ਪੱਤਰ ਸੌਂਪਿਆ ਗਿਆ। ਉਹਨਾਂ ਕਿਹਾ ਕਿ ਜੋ ਹੋਇਆ ਇਹ ਸਰਾਸਰ ਗਲਤ ਹੋਇਆ ਜੀ।
ਅਸਲ ਦੇ ਵਿੱਚ ਦੇਖੋ, ਜਿੱਥੋਂ ਤੱਕ ਸਿੱਖੀ ਦੀ ਗੱਲ ਕਰੀਏ, ਉਹਦੇ ਵਿੱਚ ਹਮੇਸ਼ਾ ਇੱਕ ਸਵਾਲ ਤਾਂ ਖੜਾ ਹੁੰਦਾ ਹੀ ਹੈ ਬਲਵਿੰਦਰ, ਕਰਮਕਾਂਡ ਦੀ ਗੱਲ ਨੂੰ ਲੈ ਕੇ ਹੁੰਦਾ ਹੈ।
ਜੀ,
ਜੇ ਆਪਾਂ ਸਿੱਖ ਮਤ ਦੀ ਤੇ ਹਿੰਦੂ ਮਤ ਦੀ ਗੱਲ ਕਰੀਏ ਤੇ ਹਿੰਦੂ ਮਤ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੁੰਭ ਦਾ ਮੇਲਾ ਜਾਂ ਉਹ ਵੱਡੀ ਇੱਕ ਮਤਲਬ ਵੱਡਾ ਯੱਗ ਹੈਗਾ ਆਪਣੇ ਆਪ ਦੇ ਵਿੱਚ, ਅਧਿਆਤਮ ਦਾ ਇੱਕ ਵੱਡਾ ਸਰੋਕਾਰ ਮੰਨਿਆ ਜਾਂਦਾ ਹੈ।
ਗੱਲ ਕਰੀਏ ਜੀ।
ਪਰ ਜੇ ਆਪਾਂ ਦੂਸਰੇ ਪਾਸੇ ਗੱਲ ਕਰੀਏ ਸਿੱਖੀ ਦੀ, ਤੇ ਉਹਨਾਂ ਦੀ ਆਪਣੀਆਂ ਰਹਿਤ ਮਰਿਆਦਾ ਹੈਗੀ ਹੈ, ਆਪਣਾ ਉਹਨਾਂ ਦਾ ਰੰਗ ਢੰਗ ਹੈਗਾ।
ਜੀ,
ਔਰ ਜਿੱਥੋਂ ਤੱਕ ਹਰਨਾਮ ਸਿੰਘ, ਬਾਬਾ ਹਰਨਾਮ ਸਿੰਘ ਧੁੰਮਾ ਦੀ ਗੱਲ ਕਰੀਏ, ਟਕਸਾਲੀ ਨੇ, ਉਹ ਮੁਖੀ ਨੇ ਟਕਸਾਲ ਦੇ ਮੁਖੀ ਨੇ, ਉਹਨਾਂ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਜਿਹੜੀਆਂ ਮੇਨਟੇਨ ਕਰਨੀਆਂ, ਕਿਉਂਕਿ ਸਿੱਖ ਸੰਪਰਦਾਵਾਂ ਦੀ ਜਿੱਥੋਂ ਤੱਕ ਗੱਲ ਆਉਂਦੀ ਹੈ, ਸਿੱਖ ਧਰਮ ਦੀ ਜਿੱਥੋਂ ਤੱਕ ਗੱਲ ਆਉਂਦੀ ਹੈ, ਉਹਨਾਂ ਦੇ ਰਹਿਤ ਮਰਿਆਦਾ ਦੀ ਜਿੱਥੋਂ ਤੱਕ ਗੱਲ ਆਉਂਦੀ ਹੈ, ਔਰ ਜੇ ਟਕਸਾਲ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉੱਥੇ ਸੰਤ ਭਿੰਡਰਾਂ ਵਾਲੇ ਦੀ ਵੀ ਗੱਲ ਆਉਂਦੀ ਹੈ ਔਰ ਉੱਥੋਂ ਪਿੱਛੋਂ ਚੀਜ਼ਾਂ ਤੁਰੀਆਂ ਚੱਲੀਆਂ ਆ ਰਹੀਆਂ ਹੁੰਦੀਆਂ।
ਧੁੰਮਾ ਮੁਖੀ ਨੇ ਟਕਸਾਲ ਦੇ ਜੀ।
ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਹੀ ਇੰਪੋਰਟੈਂਟ ਹੋ ਜਾਂਦੀਆਂ ਨੇ ਵੀ ਤੁਸੀਂ ਉਸ ਪਰੰਪਰਾ ਨੂੰ ਕਿਵੇਂ ਅੱਗੇ ਲੈ ਕੇ ਜਾ ਰਹੇ ਹੋ। ਜਿਵੇਂ ਕਿ ਹਰਨਾਮ ਸਿੰਘ
ਮੁਖੀ ਇੱਕ ਕਾਫੀ ਅਹੁਦਾ ਹੁੰਦਾ ਜੀ, ਕਾਫੀ ਆਸਥਾ ਹੁੰਦੀ ਹੈ ਮੁਖੀ ਦੇ ਨਾਲ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰੀਏ, ਜਦੋਂ ਆਮ ਆਦਮੀ ਪਾਰਟੀ ਦੇ ਵਿਆਹ ਹੋਏ ਸੀ, ਰਾਘਵ ਚੱਢਾ ਦੇ ਵਿਆਹ 'ਚ ਗਏ ਤਾਂ ਇਤਰਾਜ਼ ਖੜੇ ਹੋਏ ਸੀ ਜੀ, ਉਹ ਵੀ ਆਇਆ ਸੀ ਵੀ ਤੁਸੀਂ Jathedar ਹੋ ਕੌਮ ਦੇ
ਬਿਲਕੁਲ ਉੱਥੇ ਵੀ ਇਤਰਾਜ਼ ਖੜੇ ਹੋਏ ਸੀਗੇ। ਔਰ ਐਦਾਂ ਹੀ ਹਰਨਾਮ ਧੁੰਮਾ ਨੇ ਪਿਛਲੇ ਦਿਨੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਲਈ ਸਪੋਰਟ ਦਿੱਤੀ ਹੈ, ਜਦੋਂ ਉਹਨਾਂ ਦਾ ਇੱਕ ਤਰ੍ਹਾਂ ਦਾ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ, ਤੇ ਉਹ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀਗਾ।
ਜੀ, ਸਟੇਟਮੈਂਟ। ਹਾਂਜੀ
ਤੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ, ਕਿਉਂਕਿ ਧਰਮ ਦੀ ਜਿੱਥੋਂ ਤੱਕ ਗੱਲ ਹੈ ਤੇ ਧਰਮ ਦੀ ਵੈਸੇ ਤਾਂ ਦੂਸਰੇ ਪਾਸੇ ਗੱਲ ਕਰੀਏ ਤੇ ਪੰਛੀਆਂ ਦਾ ਕੋਈ ਧਰਮ ਨਹੀਂ ਹੁੰਦਾ। ਪੰਛੀ ਨੂੰ ਪਤਾ ਨਹੀਂ ਹੁੰਦਾ ਕਿ ਉਹਨੇ ਮਸਜਿਦ ਤੇ ਬੈਠਣਾ ਹੈ, ਮੰਦਿਰ ਤੇ ਬੈਠਣਾ ਹੈ, ਗੁਰਦੁਆਰੇ ਤੇ ਬੈਠਣਾ ਹੈ।
ਜੀ, ਮਤਲਬ ਬਹਿਣਾ ਜੀ
ਔਰ ਉਹ ਗੱਲਾਂ ਬਹੁਤ ਅੱਛੀਆਂ ਤੇ ਸੱਚੀਆਂ ਨੇ। ਬਟ ਜਿੱਥੋਂ ਤੱਕ ਅਸੀਂ ਐਦਾਂ ਧਰਮਾਂ ਦੀ ਗੱਲ ਕਰ ਲੈਂਦੇ ਤਾਂ ਲਾਈਨਾਂ ਇੱਕ ਉਹਨਾਂ ਦਾ ਪੈਰੀਫਰੀ ਹੈਗੀ, ਇੱਕ ਪਰਫਾਰਮਾ ਉਹਨਾਂ ਨੇ ਬਣਾਇਆ ਹੋਇਆ ਵੀ ਐਂ ਕਰਨਾ, ਐਂ ਕਰਨਾ। ਉਸ ਦੇ ਹਿਸਾਬ ਦੇ ਨਾਲ ਡੈਫੀਨੇਟਲੀ ਸਿੱਖ ਜਿਹੜਾ ਪਾਸਾ ਹੈਗਾ ਜਾਂ ਸਿੱਖ ਸੰਗਤ ਕਹਿ ਲਓ ਜਾਂ ਸਿੱਖ ਜਿਹੜੀ ਬਾਕੀ ਦੇ ਇੱਕ ਪੂਰਾ ਦਾ ਪੂਰਾ ਪਰਿਵੇਸ਼ ਹੈਗਾ, ਉਹਦੇ ਵਿੱਚ ਉਹਨਾਂ ਦੀ ਜ਼ਰੂਰ ਇੱਕ ਵਾਰੀ ਚਰਚਾ 'ਚ ਆਏ ਹੋਏ ਨੇ ਕਿ ਕੁੰਭ ਦੇ ਮੇਲੇ 'ਚੋਂ ਕੀ ਕਰਨ ਗਏ ਸੀਗੇ।
ਜੀ,
ਪਰ ਉਸ ਦੇ ਨਾਲ ਨਾਲ ਹੀ ਜੇ ਦੇਖਿਆ ਜਾਏ ਤਾਂ ਉਹਦੇ 'ਚ ਹੋਰ ਵੀ ਕਈ ਤਰ੍ਹਾਂ ਦੀਆਂ ਅਟਕਲਾਂ ਆ ਰਹੀਆਂ ਨੇ। ਉਹ ਕਹਿੰਦੇ ਜੀ ਜੇ ਤੁਸੀਂ ਤੁਰ ਪਾਓਗੇ ਤਾਂ ਫਿਰ ਬਾਕੀ ਵੀ ਤੁਰ ਪੈਣਗੇ, ਫਿਰ ਸਿੱਖੀ ਦਾ ਕਿਸ ਤਰੀਕੇ ਨਾਲ ਉਹ ਰਹੇਗਾ।
ਤੁਰ ਪੈਣਗੇ
ਉਸ ਤੋਂ ਵੀ ਵੱਧ ਕੇ ਇੱਕ ਦੋ ਗੱਲਾਂ ਆਈਆਂ ਨੇ, ਉਹ ਕਿੰਨੀਆਂ ਸੱਚ ਨੇ ਕਿੰਨੀਆਂ ਝੂਠ ਨੇ ਕਹਿ ਨਹੀਂ ਸਕਦੇ ਕਿ ਤੁਸੀਂ ਕੁੰਭ ਦੇ ਮੇਲੇ ਦੇ ਵਿੱਚ, ਕਿਉਂਕਿ ਕਕਾਰਾਂ ਦੀ ਬੜੀ ਗੱਲ ਹੁੰਦੀ ਹੈ, ਜਿਹੜੇ ਕਕਾਰ ਮੇਨਟੇਨ ਕੀਤੇ ਨੇ ਉਹਨਾਂ ਨੂੰ ਲਾਹ ਕੇ ਕੁੰਭ ਦੇ ਆਪਣੇ ਇਸ਼ਨਾਨ ਕੀਤਾ ਤੁਸੀਂ ਕਿ ਉਹ ਉਹਨਾਂ ਦੇ ਸਮੇਤ ਕੀਤਾ, ਜੇ ਕੀਤਾ ਤਾਂ ਫਿਰ ਉਹ ਕਿਉਂ ਔਰ ਕਿਵੇਂ ਕੀਤਾ, ਉਹ ਕਿਸ ਉਹਦਾ ਕੀ ਮਤਲਬ ਕਿ ਸੰਦਰਭ ਸੀਗਾ ਉਹਦੇ ਚ ਇਸ਼ਨਾਨ ਕਰਨ ਦਾ, ਜੇ ਉਹਨਾਂ ਦੇ ਸਮੇਤ ਕੀਤਾ ਕਕਾਰਾਂ ਦੇ, ਜੇ ਕਕਾਰਾਂ ਨੂੰ ਲਾਹ ਕੇ ਕੀਤਾ ਫਿਰ ਉਹਦੀ ਇੱਕ ਦੂਸਰੀ, ਮਤਲਬ ਇਹ ਸਾਰੀਆਂ ਚਰਚਾਵਾਂ ਨੇ।
ਜੀ, ਇਸ਼ਨਾਨ ਕਰਨਾ ਜੀ ਜੀ।
ਪਰ ਨਾ ਨਾ ਕਰਦੇ ਜੇ ਉਹ ਟਕਸਾਲੀ ਹੈ ਨੇ ਔਰ ਟਕਸਾਲ ਦੇ ਮੁਖੀ ਨੇ ਤੇ ਸਵਾਲ ਸਿੱਖ ਧਰਮ ਦੇ ਵੱਲੋਂ ਆਪਣੇ ਵਾਰ ਤਾਂ ਚਰਚਾ 'ਚ ਉਹ ਰਹਿਣਗੇ ਤੇ ਉੱਠਣਗੇ।
ਜੀ ਮੈਡਮ, ਆਪਾਂ ਤਾਂ ਚਰਚਾ ਕਰ ਲਈ, ਪਰ ਇਹਦਾ ਜਵਾਬ ਤਾਂ ਹੁਣ ਹਰਨਾਮ ਸਿੰਘ ਧੁੰਮਾ ਹੀ ਦੇ ਸਕਦੇ ਨੇ ਜੀ। ਸਾਰੀ ਗੱਲਾਂ ਦਾ ਸਮਾਪ ਤਾਂ ਉਹੀ ਸਮੇਟ ਸਕਦੇ ਨੇ, ਮੈਂ ਕਿਉਂ ਗਿਆ ਸੀ, ਕਿਵੇਂ ਗਿਆ ਸੀ ਤੇ ਕੀ ਹੋਣਾ ਜੀ ਅੱਗੇ।
ਬਿਲਕੁਲ ਬਿਲਕੁਲ ਉਹੀ ਦੇ ਸਕਦੇ, ਬਿਲਕੁਲ ਬਿਲਕੁਲ ਜੀ ਜੀ ਬਿਲਕੁਲ
ਤੇ ਦੂਜੇ ਪਾਸੇ ਗੱਲ ਕਰਾਂਗੇ ਮੈਡਮ ਆਪਾਂ ਡੌਂਕੀ ਲਾਉਣ ਵਾਲੇ ਨੌਜਵਾਨਾਂ ਦੀ। America ਦੇ ਵਿੱਚ ਡੌਂਕੀ ਲਾਉਂਦੇ ਨੇ, ਪਨਾਮਾ ਦਾ ਜੰਗਲ ਪਾਰ ਕਰਦੇ ਨੇ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਲੱਖਾਂ ਰੁਪਏ ਖਰਚਦੇ ਨੇ, ਬਚ ਬਚਾ ਕੇ ਕਈ ਰਸਤੇ ਤੇ ਮਰ ਜਾਂਦੇ ਨੇ ਜੀ, ਤੇ ਜਿਹੜੇ ਏਜੰਟ ਨੇ ਉਹ ਪੈਸੇ ਲੈ ਲੈਂਦੇ ਨੇ ਜੀ। ਤੇ ਮੈਂ ਕਈ ਐਸੇ ਇੰਟਰਵਿਊ ਵੀ ਕੀਤੀ ਹੈ ਵੀ ਆਪਾਂ ਨੌਜਵਾਨਾਂ ਜੋ ਕਹਿੰਦੇ ਨੇ ਹਰਿਆਣੇ ਦੇ ਏਜੰਟ ਬਹੁਤ ਵਧੀਆ ਨੇ। ਹੁਣ ਏਜੰਟਾਂ ਦੇ ਖਿਲਾਫ ਪੰਜਾਬ ਸਰਕਾਰ ਕਾਰਵਾਈ ਕਰਨ ਜਾ ਰਹੀ ਹੈ ਜੀ।
ਜੀ ਜੀ। ਜਿੱਥੋਂ ਤੱਕ ਏਜੰਟਸ ਦੀ ਗੱਲ ਹੈਗੀ ਹੈ, ਅੱਜ ਦੀ ਗੱਲ ਨਹੀਂ ਹੈ, ਬਹੁਤ ਪੁਰਾਣੀ ਬਲਵਿੰਦਰ ਗੱਲ ਹੈਗੀ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਏਜੰਟ ਜਿਹੜੇ ਨੇ ਪੈਸੇ ਲਾ ਕੇ ਕੱਢ ਦਿੰਦੇ ਨੇ, 30-30 40-40 ਲੱਖ ਰੁਪਇਆ ਲੈ ਲੈਂਦੇ ਨੇ ਔਰ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਔਖਾਈਆਂ ਆਉਂਦੀਆਂ ਨੇ ਡੰਕੀ ਲਾ ਕੇ, ਖਾਸ ਕਰਕੇ ਜਿਹੜੇ ਨੌਜਵਾਨ ਜਾਂ ਲੋਕ ਜਿਹੜੇ ਬਾਹਰ ਜਾ ਰਹੇ ਨੇ, ਛੋਟੇ ਛੋਟੇ ਬੱਚੇ, ਔਰਤਾਂ ਬਹੁਤ ਸਾਰੀਆਂ, ਔਰ ਉਹਨਾਂ ਚੋਂ ਕਈ ਤਾਂ ਰਸਤੇ 'ਚ ਹੀ ਰਹਿ ਜਾਂਦੇ ਨੇ।
ਜੀ
ਈਵਨ ਇਹ ਵੀ ਹੈ ਕਿ ਡੰਕੀ ਲਾ ਕੇ ਜਦੋਂ ਉਹਨਾਂ ਨੂੰ ਬਾਰਡਰ ਪਾਰ ਕਰਾਏ ਜਾਂਦੇ ਨੇ ਤੇ ਉਸ ਬਾਰਡਰ ਪਾਰ ਤੇ ਕਈ ਵਾਰੀ ਕੰਧਾਂ ਇੱਧਰ ਦੀ ਉੱਧਰ ਟਪਾ ਦਿੱਤੀਆਂ ਜਾਂਦੀਆਂ, ਕੰਡਿਆਲੀਆਂ ਤਾਰਾਂ ਜਾਂ ਕੋਈ ਵੀ, ਅੱਧਾ ਪਰਿਵਾਰ ਇੱਧਰ ਤੇ ਅੱਧਾ ਉੱਧਰ ਰਹਿ ਜਾਂਦਾ, ਉਹ ਵੀ ਬੜੀ ਇੱਕ ਸੂਰਤ ਹਾਲ ਬੜੀ ਖਰਾਬ ਹੋ ਜਾਂਦੀ ਹੈ।
ਜੀ
ਕਿੰਨੇ ਕਿੰਨੇ ਦਿਨ ਭੁੱਖੇ ਭਾਣੇ ਉਹਨਾਂ ਨੂੰ ਉੱਥੋਂ ਗੁਜ਼ਰਨਾ ਪੈਂਦਾ। ਪਰ ਬਿਲਕੁਲ ਜੇ ਪੰਜਾਬ ਸਰਕਾਰ ਇਸ ਵੱਲ ਕੋਈ ਗੱਲ ਕਰ ਰਹੀ ਹੈ ਜਾਂ ਕੋਈ ਇਸ ਵੱਲ ਦੇਖ ਰਹੀ ਹੈ, ਤੇ ਇਹਦੇ ਵਿੱਚ ਇਕੱਲੀ ਪੰਜਾਬ ਸਰਕਾਰ ਹੀ ਨਹੀਂ, ਇੱਧਰ ਕੇਂਦਰ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਉਹ ਨੈਸ਼ਨਲ ਮਾਮਲਾ ਇਕੱਲਾ ਨਹੀਂ, ਇਕੱਲਾ ਪੰਜਾਬ ਦਾ ਮਾਮਲਾ ਨਹੀਂ, ਇਕੱਲਾ ਹਰਿਆਣਾ ਦਾ ਮਾਮਲਾ ਨਹੀਂ, ਪੂਰੇ ਦੇਸ਼ ਦੇ ਵਿੱਚੋਂ ਲੋਕ ਜਾਂਦੇ ਨੇ ਔਰ ਕਈ ਪਾਸੇ ਤੋਂ ਜਿਹੜੇ ਲੋਕ ਜਾਂਦੇ ਨੇ, ਉਹ ਸਾਰੇ ਡੰਕੀ ਲਾ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਸੋ ਕੋਈ ਨਾ ਕੋਈ ਕਿਸੇ ਤਰੀਕੇ ਦੀ ਸਟ੍ਰੀਮਲਾਈਨ ਕਰਨ ਵਾਸਤੇ ਸਿਸਟਮ ਨੂੰ ਕੇਂਦਰ ਨੂੰ ਅੱਗੇ ਆਉਣਾ ਪਏਗਾ, ਕਿਉਂਕਿ ਇਹ ਇੰਟਰਨੈਸ਼ਨਲ ਜਿਹੜਾ ਹੈਗਾ ਮਸਲਾ ਹੈਗਾ ਜੀ।
ਜੀ। ਸੋ ਦੂਜੇ ਪਾਸੇ America ਦੇ ਵਿੱਚ ਵੀ ਇਹ ਪਹੁੰਚ ਜਾਂਦੇ ਨੇ ਤੇ ਤੁਹਾਨੂੰ ਪਤਾ ਹੀ ਹੈ ਅਕਸਰ ਪੰਜਾਬੀਆਂ ਕੋਲੇ ਇੱਕੋ ਬਹਾਨਾ ਹੁੰਦਾ, ਸਾਨੂੰ ਪੰਜਾਬ ਤੋਂ ਖਤਰਾ ਹੈ, ਸਾਨੂੰ ਆਪਣੇ ਦੇਸ਼ ਤੋਂ ਖਤਰਾ ਹੈ, ਤਾਂ ਹੀ ਅਸੀਂ America ਦੇ ਵਿੱਚ ਆ ਗਏ ਹਾਂ ਜੀ। ਤੇ ਜਿਹੜੇ ਸਾਡੇ ਸਿੱਖ ਧਰਮ ਦੇ ਆਗੂ ਨੇ ਜੀ ਕੁਛ ਕੁ ਜਾਂ ਲੀਡਰ ਲਾ ਲਓ, ਉਹ ਇੱਕ ਪੱਤਰ ਦੇ ਦਿੰਦੇ ਨੇ, ਉਹ ਕੋਰਟ ਦੇ ਵਿੱਚ ਜਾ ਕੇ ਚਿਪਕਾ ਦਿੰਦੇ ਨੇ, ਮੈਂ ਫਲਾਣੇ ਨਾਲ ਸੰਬੰਧ ਰੱਖਦਾ, ਮੈਂ ਖਾਲਿਸਤਾਨੀ ਹਾਂ, ਮੈਂ ਗਰਮ ਖਿਆਲੀ ਹਾਂ ਜੀ। ਤੇ ਉਹ ਕੋਰਟ ਦੇ ਵਿੱਚ ਵੀ America ਦੇ ਵਿੱਚ ਜਦੋਂ ਸੁਣਵਾਈ ਹੋਈ ਆ ਤਾਂ ਜੱਜ ਵੱਲੋਂ ਕਿਹਾ ਗਿਆ ਕਿ MP Amritpal ਵੀ ਤਾਂ ਉਸੇ ਏਜੰਡੇ ਥੱਲੇ ਜਿੱਤਿਆ, ਤੁਸੀਂ ਆਏ ਹੋ, ਸਿਮਰਨਜੀਤ ਸਿੰਘ ਮਾਨ ਹੋਵੇ ਪਹਿਲਾਂ ਉਹ ਵੀ ਜਿੱਤੇ ਨੇ, ਪਰ ਤੁਹਾਨੂੰ ਕੀ ਖਤਰਾ ਜੋ ਉਹਨਾਂ ਨੂੰ ਖਤਰਾ ਨਹੀਂ ਹੈ ਜੀ ਉੱਥੇ?
ਜੀ, ਪਰ ਇੱਕ ਡੰਕੀ ਲਾਉਣ ਵਾਲਾ ਇੱਕ ਅਲੱਗ ਤੋਂ ਮਸਲਾ ਹੈਗਾ, ਉਹ ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ, ਕਿਉਂਕਿ ਉਹ ਤਾਂ ਉਹਦੇ ਚ ਉਹ ਪਰ ਡੰਕੀ ਲਾਉਣ ਵਾਲਿਆਂ ਦੇ ਵਿੱਚ ਹੈ ਨਾ, ਇੱਥੋਂ ਜਦੋਂ ਤੁਰੇ ਸੀ, ਇੱਥੋਂ ਜਦੋਂ ਏਜੰਟਾਂ ਦੇ ਥਰੂ ਗਏ ਸੀ ਤਾਂ ਉਹ ਰੋਜ਼ਗਾਰ ਨੂੰ ਲੈ ਕੇ ਗਏ ਸੀ।
ਜੀ। ਉੱਥੇ ਫੜੇ ਜਾਂਦੇ ਨੇ, ਫਿਰ ਗੱਲ ਕਰ ਦਿੰਦੇ ਹੋ ਜੀ।
ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਇਸ ਚੀਜ਼ ਦਾ ਵੀ ਇੱਕ ਗੈਪ ਬਣਿਆ ਹੋਇਆ ਕਿ ਇੱਥੇ ਰੋਜ਼ਗਾਰ ਨਹੀਂ ਹੈ। ਔਰ ਵਾਕਈ ਪਿਛਲੇ ਦਿਨਾਂ ਦੇ ਵਿੱਚ ਸਰਕਾਰਾਂ ਨੇ ਰੋਜ਼ਗਾਰ ਨੂੰ ਲੈ ਕੇ, ਨੌਜਵਾਨਾਂ ਨੂੰ ਲੈ ਕੇ ਐਸੇ ਕੋਈ ਵੀ ਵਸੀਲੇ ਨਹੀਂ ਬਣਾਏ ਜਿਹਦੇ ਵਿੱਚ ਕਿ ਨੌਜਵਾਨ ਜਿਹੜੇ ਨੇ ਉਹ ਇੱਥੇ ਮੈਂਟਲੀ ਸਿਕਿਉਰ ਰਹਿਣ ਕਿ ਅਸੀਂ ਇੱਥੇ ਰਵਾਂਗੇ ਤੇ ਸਾਨੂੰ ਜਿਹੜਾ ਹੈ ਰੋਜ਼ਗਾਰ ਮਿਲੇਗਾ। ਪਰ ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈ, ਖਾਸ ਤੌਰ ਤੇ ਜਿਹੜੇ ਨੌਜਵਾਨ ਇੱਦਾਂ ਚਲੇ ਜਾਂਦੇ ਜਿਹੜੇ ਉੱਥੇ ਫਿਰ ਇੱਕ ਆਪਣੇ ਵੱਲੋਂ ਇੱਕ ਸ਼ੈਲਟਰ ਲੈ ਲੈਂਦੇ ਨੇ, ਜਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਉੱਥੇ ਜਾ ਕੇ ਇੱਕ ਕਵਰ ਲੈ ਲੈਂਦੇ ਨੇ, ਔਰ ਉਹਦੇ ਲਈ ਕਈ ਇਹੋ ਜਿਹੇ ਨੌਜਵਾਨ ਜਾਂ ਐਸੇ ਕਈ ਲੋਕ ਗਏ ਨੇ ਜਿਨ੍ਹਾਂ ਨੂੰ ਕਿ ਡਿਫਰੈਂਟ ਡਿਫਰੈਂਟ ਲੋਕਾਂ ਨੇ ਇੱਥੋਂ ਖਾਸ ਕਰਕੇ ਜਿਹੜੇ ਹੈਗੇ ਨੇ ਉਹਨਾਂ ਨੂੰ ਪੱਤਰ ਦਿੱਤੇ ਗਏ ਹੈ।
ਹਾਂਜੀ, ਕਵਰ ਲੈਣ ਪੱਤਰ ਦਿੱਤੇ ਨੇ
ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਬਹੁਤ ਵਾਰੀ ਗੱਲ ਇੱਥੇ ਬਾਰ-ਬਾਰ ਆਉਂਦੀ ਉੱਠਦੀ ਰਹੀ ਹੈ।
ਜੀ, ਆਉਂਦੀ ਹੈ ਜੀ।
ਪਰ ਬਾਵਜੂਦ ਉਸ ਦੇ ਵਾਕਈ ਜੇ ਗਰਮ ਖਿਆਲੀਆਂ ਦੀ ਗੱਲ ਵੀ ਕੀਤੀ ਜਾਏ ਤਾਂ ਸਵਾਲ ਤਾਂ ਇਹ ਵੀ ਹੈ ਕਿ ਐਸੇ ਕਨਸਟੀਟਿਊਸ਼ਨ ਦੇ ਅੰਡਰ ਸਿਮਰਨਜੀਤ ਸਿੰਘ ਮਾਨ MP ਵੀ ਬਣਦੇ ਨੇ, ਸਹੁੰ ਵੀ ਚੁੱਕਦੇ ਨੇ, ਪਾਰਲੀਮੈਂਟ ਵਿੱਚ ਵੀ ਜਾਂਦੇ ਨੇ। ਉਸੇ ਤਰੀਕੇ ਦੇ ਨਾਲ ਹੁਣ ਜਿਹੜੇ MP ਬਣੇ ਨੇ ਖਡੂਰ ਸਾਹਿਬ ਤੋਂ Amritpal, ਉਹ ਵੀ ਬਣਦੇ ਨੇ MP ਔਰ ਉਹ ਵੀ ਬਣੇ ਨੇ।
ਪਾਲ
ਤੇ ਉਹਦੇ ਬਾਵਜੂਦ ਜੇ ਉਸ ਤਰ੍ਹਾਂ ਦੀ ਟੱਸਲ ਜਿਹੜੀ ਹੈਗੀ ਹੈ ਉਹ ਕਿਵੇਂ ਹੋਏਗੀ? ਪਰ ਸਭ ਤੋਂ ਵੱਡੀ ਗੱਲ ਹੈ ਕਿ ਐਦਾਂ ਦਾ ਕਵਰ ਲੈ ਕੇ America ਦਾ ਰੁਖ ਕੀ ਹੋਏਗਾ, ਉਹ ਇੱਕ ਵੱਡੀ ਗੱਲ ਹੈਗੀ ਹੈ ਕਿ ਉਹਨਾਂ ਨੂੰ ਉਹ ਕਿਸ ਤਰੀਕੇ ਦੇ ਨਾਲ ਦੇਖਦੇ ਨੇ, ਕਿ ਉਹ ਉਸ ਨੂੰ ਉਸ ਤਰੀਕੇ ਦੇ ਨਾਲ ਕਿ ਇੰਡੀਆ ਦੇ ਖਿਲਾਫ ਜਾਂ ਇਸ ਤਰ੍ਹਾਂ ਉਹਦਾ ਦੇਖਦੇ ਨੇ, ਜਾਂ ਜਿਹੜਾ ਇਹ ਦੇਸ਼ ਹੈਗਾ ਇਹ ਕਿਸ ਤਰੀਕੇ ਦੇ ਨਾਲ ਵਾਰਤਾ ਚ ਉਹਨੂੰ ਲੈ ਕੇ ਆਉਂਦਾ, ਇਹ ਆਪਣੇ ਆਪ ਦੇ ਵਿੱਚ ਹਜੇ ਸਵਾਲ ਜ਼ਰੂਰ ਹੈਗਾ।
ਦੇਖਦੇ ਨੇ ਜੀ। ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ, ਜਿੱਦਾਂ ਕਿ ਅੰਮ੍ਰਿਤਸਰ ਦੇ ਉੱਤੇ America ਦਾ ਜਹਾਜ਼ ਲੈਂਡ ਹੁੰਦਾ, ਹੱਥ 'ਚ ਬੇੜੀਆਂ ਪਾਈਆਂ ਹੁੰਦੀਆਂ, ਹੱਥ ਕੜੀਆਂ ਪਾਈਆਂ ਹੁੰਦੀਆਂ ਨੌਜਵਾਨਾਂ ਨੂੰ, ਉਹਨਾਂ ਨੂੰ ਲੈ ਕੇ ਮੈਂ ਕਈ ਸਵਾਲ ਖੜ੍ਹੇ ਹੋਏ ਸੀ। ਆਪਣੇ ਲੀਡਰਾਂ ਵੱਲੋਂ ਕਿਹਾ ਗਿਆ ਕਿ ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਬੇੜੀਆਂ ਨਹੀਂ ਸੀ ਪਾਉਣੀਆਂ ਚਾਹੀਦੀਆਂ, ਉਹਨਾਂ ਦੇ ਹੱਥ ਕੜੀਆਂ ਨਹੀਂ ਸੀ America ਨੂੰ ਲਾਣੇ ਦੇਣੀਆਂ ਚਾਹੀਦੀਆਂ ਜੀ।
ਜੀ, ਬੇੜੀਆਂ ਵਾਲੀ ਗੱਲ ਤਾਂ ਲਗਾਤਾਰ ਬਲਵਿੰਦਰ 2-3 ਦਿਨਾਂ ਤੋਂ ਚੱਲ ਹੀ ਰਹੀ ਹੈ, ਕਿਉਂਕਿ ਜਦੋਂ ਦਾ ਖਾਸ ਤੌਰ ਤੇ ਅਮਰੀਕਨ ਆਰਮੀ ਨੇ, ਉਹਨਾਂ ਦੀ ਫੋਰਸ ਨੇ ਵੀਡੀਓ ਜਿਹੜੀ ਜਾਰੀ ਕੀਤੀ ਸੀਗੀ ਔਰ ਉਹ ਸਾਰਿਆਂ ਨੇ ਦੇਖੀ ਹੈ, ਔਰ ਉਹਦਾ ਗੂੰਜ ਤਾਂ ਹੁਣ ਜੇ ਗੱਲ ਕਰੀਏ ਪਾਰਲੀਮੈਂਟ 'ਚ ਵੀ ਗਈ ਹੈ, ਰਾਜ ਸਭਾ ਦੇ ਵਿੱਚ ਕਿੱਡਾ ਹੰਗਾਮਾ ਕੱਲ੍ਹ ਹੋਇਆ, ਉਸ ਨੂੰ ਲੈ ਕੇ ਕਿੱਡੀ ਜ਼ਿਆਦਾ ਗੱਲ ਜਿਹੜੀ ਵਿਰੋਧੀਆਂ ਵੱਲੋਂ ਕੀਤੀ ਗਈ ਹੈ, ਹਥਕੜੀਆਂ ਵਾਲੇ ਜਾਂ ਹੈਂਡਕਫ ਵਾਲੇ ਪੋਸਟਰ ਤੱਕ ਲੈ ਕੇ ਉਹਨਾਂ ਨੇ ਕੀਤੀ ਹੈ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜਿਹੜੇ ਨੇ, ਖਾਸ ਕਰਕੇ ਆਪੋਜੀਸ਼ਨ ਵਾਲੇ ਵਿਰੋਧੀ ਧਿਰਾਂ ਨੇ ਉੱਥੇ ਖੜੀਆਂ ਦੇਖੀਆਂ ਗਈਆਂ ਨੇ। ਉਹ ਸਭ ਦੇ ਵਿੱਚ ਜੇ ਦੇਖਿਆ ਜਾਏ ਤੇ ਸਵਾਲ ਤਾਂ ਹੈਗਾ ਹੀ ਹੈ, ਪਰ ਇੱਥੋਂ ਤੱਕ ਇੱਕ ਗੱਲ ਕਹੀਏ ਤਾਂ ਥਾਣੇਦਾਰੀ ਦੀ ਗੱਲ ਹੈਗੀ ਹੈ। America ਨੇ ਆਪਣੀ ਥਾਣੇਦਾਰੀ ਮਨਵਾਈ ਹੈ, ਕਿਉਂਕਿ ਉਹਨਾਂ ਨੇ ਲਿਆ ਕੇ ਇੱਕ ਤਰ੍ਹਾਂ ਦੇ ਸਾਰੇ ਦੇ ਸਾਰੇ ਕੱਢੇ ਹੋਏ ਜਿਹੜੇ ਉਹਨਾਂ ਨੇ ਕੱਢਤੇ ਸੀ ਤੁਹਾਨੂੰ ਫੜਾ ਦਿੱਤੇ।
ਦਿਖਾਈ ਹੈ ਜੀ।
ਪਰ ਉੱਥੇ ਇੱਕ ਸਵਾਲ ਬਾਰ-ਬਾਰ ਜ਼ਰੂਰ ਵਿਰੋਧੀਆਂ ਵੱਲੋਂ ਹੋ ਰਿਹਾ ਹੈ ਕਿ ਕੋਲੰਬੀਆ ਦੇ ਰਾਸ਼ਟਰਪਤੀ ਨੇ ਮਨਾ ਕਰ ਦਿੱਤਾ ਸੀ ਵੀ ਸਾਨੂੰ ਤੁਹਾਡਾ ਬੇੜਾ ਨਹੀਂ ਚਾਹੀਦਾ, ਤੇ ਸਾਡਾ ਦੇਸ਼ ਜਿਹੜਾ ਹੈਗਾ ਉਹ ਆਪੇ ਜਹਾਜ਼ ਲੈ ਕੇ ਉਹਨਾਂ ਨੂੰ ਕਿਉਂ ਨਹੀਂ ਲੈਣ ਗਿਆ। ਇਦਾਂ ਦੀ ਕਈ ਸਵਾਲ, ਕਈ ਤਰ੍ਹਾਂ ਦੇ ਆਵਾਜ਼ਾਂ ਆ ਰਹੀਆਂ ਨੇ, ਪਰ ਇਹ ਮਾਮਲਾ ਜਿਹੜਾ ਹੈਗਾ ਇੰਟਰਨੈਸ਼ਨਲ ਲੈਵਲ ਦਾ ਹੈਗਾ, ਅੰਤਰਰਾਸ਼ਟਰੀ ਮਾਮਲਾ ਹੈਗਾ, ਤੇ ਹੁਣ ਅਗਲਾ ਕੀ ਹੋਏਗਾ? ਕਿਉਂਕਿ ਪਹਿਲੇ ਸਹਿਮਤੀ ਨਾਲ ਤਾਂ ਆਏ ਨੇ, ਇਹ ਤਾਂ ਗੱਲ ਪੱਕੀ ਹੈ, ਕਿਉਂਕਿ ਇਹਦੇ ਬਾਰੇ ਗੱਲਬਾਤ ਵੀ ਹੋਈ ਹੈ, ਪਰ ਉਹਦੇ ਬਾਅਦ ਹੁਣ ਜੇ ਅਗਲੇ ਵੀ, ਕਿਉਂਕਿ ਬਹੁਤ ਲੰਮੀ ਚੌੜੀ ਲਿਸਟ ਜਿਹੜੀ ਹੈਗੀ ਹੈ America ਵੱਲੋਂ ਜਾਰੀ ਕੀਤੀ ਗਈ ਹੈ, 18-20 ਹਜ਼ਾਰ ਦੀਆਂ ਗੱਲਾਂ ਆ ਰਹੀਆਂ ਨੇ, ਤੇ ਉਹਦਾ ਦੀ ਲਿਸਟ ਜਿਹੜੀ ਆਣੀ ਹੈ ਕਿ ਬਾਰ-ਬਾਰ ਬੇੜੇ ਐਵੇਂ ਹੀ ਆਉਂਦੇ ਰਹਿਣਗੇ, ਉਧਰੋਂ ਆਰਮੀ ਦੇ ਜਹਾਜ਼ ਆਉਂਦੇ ਰਹਿਣਗੇ, America ਭੇਜੇਗਾ ਜਹਾਜ਼, ਜਾਂ ਇਹਦੇ ਤੇ ਹੋਰ ਗੱਲਬਾਤ ਹੋਏਗੀ।
ਜੀ, 18,000 ਦੇ ਕਰੀਬ। ਹਾਂਜੀ
ਇਹ ਫਰਵਰੀ 12 ਨੂੰ ਪ੍ਰਧਾਨ ਮੰਤਰੀ ਨਰਿੰਦਰ Modi ਹੁਣੀ America ਜਾ ਰਹੇ ਨੇ।
ਜੀ,
ਵੈਸੇ ਤਾਂ ਗੱਲ ਉਹਨਾਂ ਨੇ ਵਪਾਰ ਤੇ ਕਰਨੀ ਹੈ ਤੇ ਹੋਰ ਕਈ ਪਾਲਿਸੀਜ਼ ਤੇ ਕਰਨੀ ਹੈ, ਟੈਰਿਫ ਵਗੈਰਾ ਤੇ ਵੀ ਕਰਨੀ ਹੈ, ਜਿਹੜਾ America ਟੈਰਿਫ ਅਲੱਗ-ਅਲੱਗ ਦੇਸ਼ਾਂ ਤੇ ਲਾ ਰਿਹਾ, ਪਰ ਬਾਵਜੂਦ ਉਸ ਦੇ ਲੱਗਦਾ ਹੈ ਵੀ ਇਹੋ ਜਿਹੀਆਂ ਗੱਲਾਂ ਵੀ ਉੱਥੇ ਜਿਹੜੀਆਂ ਕੀਤੀਆਂ ਜਾਣਗੀਆਂ।
ਲਾ ਰਹੇ ਜੀ। ਹਾਂਜੀ ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, MP ਨੇ ਜੀ ਧਰਮਵੀਰ ਗਾਂਧੀ, ਜੋ ਕਿ ਪਟਿਆਲਾ ਦੇ ਸੰਸਦ ਮੈਂਬਰ ਨੇ, ਉਹਨਾਂ ਵੱਲੋਂ ਅੱਜ ਲੋਕ ਸਭਾ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਗਈ ਹੈ। ਹਾਲਾਂਕਿ ਸਾਰੇ MP ਕਰਦੇ ਨੇ, ਅੱਜ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਜਟ ਪੇਸ਼ ਕੀਤਾ ਗਿਆ ਸੀ ਉਹਦੇ ਵਿੱਚ ਕਿਸਾਨਾਂ ਲਈ ਕੁਝ ਵੀ ਨਹੀਂ ਆ। ਹਾਲਾਂਕਿ 14 ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਣੀ ਹੈ। ਕਿਸਾਨਾਂ ਵੱਲੋਂ ਵੀ ਲਗਾਤਾਰ ਕਿਹਾ ਗਿਆ ਸੀ ਜੇਕਰ ਬਜਟ ਦੇ ਵਿੱਚ ਸਾਡੇ ਲਈ ਕੁਝ ਹੁੰਦਾ ਤਾਂ ਅਸੀਂ ਸੁਣਾਂਗੇ, ਸੋਚਾਂਗੇ ਵੀ ਹਾਂ ਭਾਈ ਅੱਗੇ ਤੁਸੀਂ ਸਾਡੇ ਨਾਲ ਵਧਣਾ। ਜੇ ਬਜਟ ਦੇ ਵਿੱਚ ਕੁਝ ਹੋਣਾ ਹੀ ਨਹੀਂ ਕਿਸਾਨਾਂ ਦੇ ਲਈ ਤੇ ਅਸੀਂ ਕੀ ਅੱਗੇ ਵਧਣਾ ਤੁਹਾਡੇ ਨਾਲ।
ਜੀ ਬਲਵਿੰਦਰ, ਜਿੱਥੋਂ ਤੱਕ ਧਰਮਵੀਰ ਗਾਂਧੀ ਦੀ ਆਪਾਂ ਗੱਲ ਕਰੀਏ, ਉਹ ਬੜੇ ਹੀ ਸੁਹਿਰਦ ਤਰ੍ਹਾਂ ਦੇ ਇੱਕ ਤਰ੍ਹਾਂ ਦੇ ਲੀਡਰ ਨੇ ਔਰ ਪੇਸ਼ੇ ਤੋਂ ਡਾਕਟਰ ਨੇ ਬੇਸਿਕਲੀ, ਤੇ ਉਹਨਾਂ ਦੀ ਜਿਹੜੀ ਇੱਕ ਛਵੀ ਹੈ ਬੜੀ ਵੱਖ ਕਿਸਮ ਦੀ ਹੈ।
ਜੀ, ਲੀਡਰ ਨੇ, ਡਾਕਟਰ ਨੇ ਜੀ।
ਪਟਿਆਲਾ ਤਾਂ ਸਾਰਾ ਉਹਨਾਂ ਨੂੰ ਵੱਖ ਤਰ੍ਹਾਂ ਦੀ ਛਵੀ ਨਾਲ ਜਾਣਦਾ ਹੈ, ਪਰ ਜਿੱਥੋਂ ਤੱਕ ਨਸ਼ਿਆਂ ਦੀ ਗੱਲ ਕੀਤੀ ਸੀ ਤਾਂ ਵੀ ਉਹਨਾਂ ਨੇ ਆਵਾਜ਼ ਉਠਾਈ, ਹੋਰ ਕਈ ਜਿਹੜੇ ਇੰਪੋਰਟੈਂਟ ਮੁੱਦੇ ਹੁੰਦੇ ਨੇ ਜਿੱਥੇ ਲੋਕਾਂ ਦੇ ਹੱਕਾਂ ਤੇ ਹਕੂਕਾਂ ਦੀ ਗੱਲ ਹੁੰਦੀ ਹੈ, ਉਹ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਨੇ।
ਜੀ ਜੀ,
ਪਹਿਲੇ ਉਹ ਆਮ ਆਦਮੀ ਪਾਰਟੀ ਵੱਲ ਸੀਗੇ, ਫਿਰ ਉਹਦੇ ਬਾਅਦ ਕਾਂਗਰਸ ਦੀ ਵੀ ਗੱਲ, ਮਤਲਬ ਸਾਰੀਆਂ ਚਾਹੇ ਪਾਰਟੀ ਕੋਈ ਵੀ ਹੋਵੇ, ਬਾਵਜੂਦ ਉਸ ਦੇ ਉਹ ਆਪਣੀ ਇੰਡੀਪੈਂਡੈਂਟ ਵੀ ਰਹੇ, ਉਹਦੇ ਬਾਵਜੂਦ ਵੀ ਉਹਨਾਂ ਨੇ ਆਪਣੀਆਂ ਜਿਹੜੀਆਂ ਆਵਾਜ਼ਾਂ ਹਮੇਸ਼ਾ ਬੁਲੰਦ ਕੀਤੀਆਂ।
ਕੀਤੀਆਂ ਨੇ।
ਪਰ ਉਸ ਦੇ ਬਾਅਦ ਜਿਹੜੀ ਗੱਲ ਖਾਸ ਤੌਰ ਤੇ ਜੇ ਆਪਾਂ ਇਸ ਮਸਲੇ ਦੀ ਗੱਲ ਕਰ ਲਈਏ ਕਿਸਾਨਾਂ ਦੀ, ਤੇ ਕਿਸਾਨ ਖੁਦ ਹੀ ਇਸ ਤੋਂ ਜਿਹੜੇ ਨੇ ਜ਼ਿਆਦਾ ਕਨਵਿੰਸ ਨਹੀਂ ਹੈਗੇ। ਉਹ ਕਹਿੰਦੇ ਨੇ ਵੀ ਇਸ ਵਾਰੀ ਦਾ ਜਿਹੜਾ ਬਜਟ ਆਇਆ ਹੈਗਾ, ਕੇਂਦਰੀ ਬਜਟ ਆਇਆ, ਸਾਡੇ ਲਈ ਉੱਥੇ ਕੁਝ ਨਹੀਂ ਹੈ, ਕਿਉਂਕਿ ਕਿਸਾਨਾਂ ਦੀ ਬੇਸਿਕ ਜਿਹੜੀ ਨੀਡ ਸੀਗੀ ਜਾਂ ਉਹਨਾਂ ਦੀ ਜਿਹੜੀ ਮੰਗ ਹੈਗੀ ਹੈ ਜਿਹਦੇ ਲਈ ਉਹਨਾਂ ਦੀ ਮੀਟਿੰਗ ਹੋਣੀ ਹੈ, ਉਹ MSP guarantee ਕਾਨੂੰਨ ਬਣਾਉਣ ਦੀ ਬੇਸਿਕ ਗੱਲ ਸੀਗੀ। ਔਰ ਉਸ ਬੇਸਿਕ ਗੱਲ ਤੇ ਹੀ ਉਹਨਾਂ ਨੂੰ ਲੱਗ ਰਿਹਾ ਵੀ ਕਿਸੇ ਵੀ ਤਰੀਕੇ ਨਾਲ ਕੇਂਦਰ ਸਰਕਾਰ ਜਿਹੜੀ ਹੈ ਕਿਸੇ ਵੀ ਹੀਲੇ ਨਹੀਂ ਆ ਰਹੀ ਹੈ। ਤੇ ਹੁਣ ਜਿਹੜੀ ਧਰਮਵੀਰ ਗਾਂਧੀ ਹੋਰਾਂ ਨੇ ਗੱਲ ਕੀਤੀ ਹੈ, ਜਾਂ ਜਿਸ ਤਰੀਕੇ ਨਾਲ ਹੁਣ ਮਹਾਪੰਚਾਇਤਾਂ ਦਾ ਦੌਰ ਦੁਬਾਰਾ ਤੋਂ ਸ਼ੁਰੂ ਹੋਣ ਵਾਲਾ ਹੈ, ਜਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਨੇ ਉਹ ਲਗਾਤਾਰ ਉਹਨਾਂ ਤੇ ਆਪਣਾ ਪਹਿਰਾ ਦੇ ਰਹੇ ਨੇ, ਬੇਸ਼ੱਕ ਜਿਹੜਾ ਹੈਗਾ ਖਨੌਰੀ ਬਾਰਡਰ ਦੇ ਹਾਲਾਤ ਤੇ ਸ਼ੰਭੂ ਬਾਰਡਰ ਦੇ ਹਾਲਾਤ ਹਜੇ ਉਦਾਂ ਦੇ ਹੀ ਬਣੇ ਹੋਏ ਨੇ। ਰਸਤਾ ਤਾਂ ਥੋੜਾ ਬਹੁਤਾ ਖੋਲ੍ਹਣ ਦੀ ਗੱਲ ਕੀਤੀ ਗਈ ਹੈ ਦਿੱਲੀ ਵੱਲ ਜਾਣ ਨੂੰ, ਖਾਸ ਕਰਕੇ ਜੇ ਸ਼ੰਭੂ ਬਾਰਡਰ ਦੀ ਗੱਲ ਕਰੀਏ, ਪਰ ਬਾਵਜੂਦ ਉਸ ਦੇ ਜੇ ਦੇਖਿਆ ਜਾਏ ਤਾਂ ਕਿਸਾਨ ਹਜੇ ਜਿਹੜਾ ਹੈ ਉਹ ਜੱਦੋ-ਜਹਿਦ ਕਰ ਰਿਹਾ ਹੈ। ਉਹਦੀਆਂ ਮੰਗਾਂ ਮੰਨੀਆਂ ਜਾਣਗੀਆਂ, ਨਹੀਂ ਮੰਨੀਆਂ ਜਾਣਗੀਆਂ, ਕੋਈ ਪਹਿਲੀ ਮੀਟਿੰਗ ਹੋਣੀ ਹੈ ਹਜੇ 14 ਤਰੀਕ ਨੂੰ ਤੇ 13 ਤਰੀਕ ਨੂੰ ਮਹਾਰੈਲੀਆਂ ਵੀ ਉਹਨਾਂ ਨੇ ਰੱਖੀਆਂ ਹੋਈਆਂ।
ਜੀ। ਤਿੰਨ ਮਹਾਰੈਲੀਆਂ ਨੇ, 11, 12, 13 ਜੀ।
ਬਿਲਕੁਲ ਹਾਂ, ਤੇ 13 ਨੂੰ ਸ਼ੰਭੂ ਤੇ ਬੇਸਿਕਲੀ ਰੱਖੀ ਜਿਹੜੀ ਵੱਡੀ ਇੱਕ ਹੁੰਗਾਰ ਸਭ ਤੋਂ ਪਹਿਲੇ ਦਿੱਤੀ ਗਈ ਹੈ।
ਜੀ, ਇਕੱਠ ਰੱਖਿਆ, ਹਾਂਜੀ ਜੀ।
ਤੇ ਹੁਣ ਗੱਲ ਹੈ ਕਿ ਧਰਮਵੀਰ ਗਾਂਧੀ ਸੁਹਿਰਦ ਨੇ, ਬਾਕੀ ਜਿਹੜੇ MPs ਨੇ ਜਾਂ ਬਾਕੀ ਲੀਡਰ ਨੇ ਉਹ ਕਿੰਨੇ ਕੁ ਸੁਹਿਰਦ ਨੇ, ਕਿਸ ਤਰੀਕੇ ਦੇ ਨਾਲ ਆ ਕੇ, ਪਰ ਇਹਨਾਂ ਸਭ ਨੂੰ ਵੀ ਗੂੰਜ ਜਿਹੜੀ ਹੈਗੀ ਹੈ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਉੱਥੇ ਗੱਲਬਾਤ ਬਾਰ-ਬਾਰ ਕਰਨੀ ਚਾਹੀਦੀ ਹੈ, ਕਿਉਂਕਿ ਥੋੜੇ ਦਿਨ ਰਹਿ ਗਏ ਔਰ ਕਿਸਾਨਾਂ ਦੀ ਇਹ ਗੱਲ ਉੱਥੇ ਹੋਣੀ ਚਾਹੀਦੀ ਹੈ, ਕਿਉਂਕਿ ਪਾਰਲੀਮੈਂਟ ਹੀ ਤਾਂ ਹੈ ਜਿੱਥੇ ਕਾਨੂੰਨ ਬਣਨੇ ਆ।
ਜੀ।
ਇਹੋ ਜਿਹਾ ਕਾਨੂੰਨ ਜੇ ਪਾਸ ਹੋਣਾ ਹੈ, MSP ਤੇ ਗਰੰਟੀ ਦਾ ਕਾਨੂੰਨ ਬਣਨਾ ਹੈ, ਤੇ ਜਿਹੜੇ ਲਾਅ ਮੇਕਰ ਨੇ, ਕਾਨੂੰਨ ਬਣਾਉਣ ਵਾਲੇ ਲੋਕ ਨੇ, ਉਹ ਉਹੀ MP ਨੇ ਜਿਹੜਾ ਆਪਾਂ ਐਡਾ ਵੱਡਾ ਜਮਾਵੜਾ ਦੇਖਦੇ ਹਾਂ, ਚਾਹੇ ਉਹ ਟ੍ਰੈਜਰੀ ਬੈਂਚਸ ਤੇ ਬੈਠੇ ਸਰਕਾਰ ਦੇ ਵੱਲ ਬੈਠੇ ਹੋਏ ਨੇ, ਚਾਹੇ ਆਪੋਜੀਸ਼ਨ 'ਚ ਬੈਠੇ ਹੋਏ ਨੇ, ਇਹਨਾਂ ਦੇ ਟੇਬਲ ਥਪਥਪਾਉਣ ਤੇ ਜਾਂ ਹਾਂ ਦਾ VOTING ਕਰਨ ਦੇ ਵਿੱਚ ਹੀ ਉਹ ਕਾਨੂੰਨ ਪਾਸ ਹੋਣੇ ਨੇ।
ਤਬ ਹਾਂ ਜੀ ਜੀ, ਦੇਖਦੇ ਹਾਂ ਜੀ।
ਕਿੱਦਾਂ ਇਸ ਚੀਜ਼ ਨੂੰ ਉੱਥੇ ਪਾਰਲੀਮੈਂਟ ਔਰ ਬੜਾ ਕਹਿੰਦੇ ਨਾ ਕਿ ਉਹਨੂੰ ਕਹਿੰਦੇ ਬੜਾ ਇਸ ਟਾਈਮ ਕਰੈਕਟ, ਬਿਲਕੁਲ ਸਹੀ ਸਮਾਂ ਹੈਗਾ, ਕਿਉਂਕਿ ਸੈਸ਼ਨ ਚੱਲ ਰਿਹਾ, ਉਹਦੇ ਵਿੱਚ ਜਿਹੜੀ ਗੱਲਬਾਤ ਜੇ ਸਾਰੇ ਇਕੱਠੇ ਹੋ ਕੇ ਰੱਖਣ ਔਰ ਕਨਵਿੰਸ ਕਰਨ ਦੇ ਵਿੱਚ ਸੈਂਟਰ ਸਰਕਾਰ ਨੂੰ, ਮੇਰੇ ਖਿਆਲ ਦੇ ਵਿੱਚ ਉਹ ਜੇ ਹੋ ਜਾਣ ਕਾਮਯਾਬ ਤਾਂ ਕਿਸਾਨਾਂ ਦੀ ਸੁਣਵਾਈ ਸ਼ਾਇਦ ਹੋ ਸਕਦੀ ਹੈ।
ਜੀ। ਜੀ, ਉਹ ਵੀ ਹੋ ਸਕਦੇ ਆ। ਪੰਜਾਬ ਦੇ ਵਿੱਚ ਜਿੱਥੇ ਕਿਸਾਨ ਜਥੇਬੰਦੀਆਂ ਅੱਡੋ ਅੱਡ ਨੇ, ਹਾਲਾਂਕਿ ਉੱਪਰੋਂ ਉੱਪਰੋਂ ਕਹਿੰਦੇ ਤੁਹਾਡੇ ਨਾਲ ਆ, ਹੁਣ ਇਹ ਵੀ ਦੇਖਣਾ ਹੋਵੇਗਾ ਜਿਹੜੀ ਮਹਾ ਪੰਚਾਇਤਾਂ ਹੋਣ ਜਾ ਰਹੀਆਂ ਨੇ, ਤਿੰਨ ਮਹਾ ਪੰਚਾਇਤਾਂ 11, 12, 13 ਨੂੰ, ਉਹਦੇ ਵਿੱਚ BKU ਹੋ ਗਏ ਜੀ, ਰਾਜੇਵਾਲ ਸਾਹਿਬ ਹੋ ਗਏ, ਜਿਹੜੇ ਵੱਡੇ ਲੀਡਰ ਨੇ ਉਹ ਸਹਿਯੋਗ ਕਰਦੇ ਨਹੀਂ ਕਰਦੇ, ਹਾਂ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਰਹੇਗਾ ਜੀ ਉਹਦੇ ਨੂੰ ਲੈ ਕੇ ਜੀ।
ਉਹ ਇਕੱਠੇ ਦਿਖਦੇ ਕਿ ਨਹੀਂ? ਹੂੰ ਹੂੰ
ਸੋ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਡਮ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।